ਸਤਿ ਸ਼੍ਰੀ ਅਕਾਲ, ਮੈਂ Rupinder kaur sandhu, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program Aitwaar ਵੇਖ ਰਹੇ ਹੋ ਤੁਸੀਂ ਤੇ ਤੁਹਾਡਾ ਅੱਜ ਦਾ ਇਹ ਦਿਨ ਬਹੁਤ ਸੋਹਣਾ ਹੋਵੇ, ਤੁਸੀਂ ਬਹੁਤ ਖੁਸ਼ ਰਹੋ, ਚੜ੍ਹਦੀ ਕਲਾ ਨਾਲ ਇਸ ਦਿਨ ਦੀ ਸ਼ੁਰੂਆਤ ਕਰੋ ਤੇ ਇਸੇ ਦੁਆ ਨਾਲ ਆਪਾਂ ਅੱਜ ਦਾ ਇਹ ਪ੍ਰੋਗਰਾਮ ਸ਼ੁਰੂ ਕਰਦੇ ਹਾਂ। ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ ਕਿ ਹੁਣ ਮੇਰਾ ਦਿਲ ਕਰਦਾ ਹੁੰਦਾ ਕਿ ਜ਼ਿਆਦਾ ਤੋਂ ਜ਼ਿਆਦਾ ਮੈਂ ਤੁਹਾਨੂੰ ਮੋਟੀਵੇਟ ਕਰਨ ਵਾਲੀਆਂ ਗੱਲਾਂ ਕਰਾਂ, ਉਵੇਂ ਦੀਆਂ ਹੀ ਕਹਾਣੀਆਂ ਤੁਹਾਨੂੰ ਦੱਸਾਂ, ਉਵੇਂ ਦੇ ਲੋਕਾਂ ਬਾਰੇ ਤੁਹਾਡੇ ਨਾਲ ਗੱਲ ਕਰਾਂ ਜਿਹੜੇ ਹਮੇਸ਼ਾ ਪੋਜ਼ੀਟਿਵ ਰਹਿੰਦੇ ਨੇ, ਤੇ ਤੁਸੀਂ ਵੀ ਇੱਦਾਂ ਦੀਆਂ ਗੱਲਾਂ ਸੁਣ ਕੇ ਜਦੋਂ ਪੋਜ਼ੀਟਿਵ ਹੁੰਦੇ ਹੋ ਤਾਂ ਮੈਨੂੰ ਬਹੁਤ ਚੰਗਾ ਲੱਗਦਾ, ਕਿਉਂਕਿ ਤੁਹਾਡੇ ਬਹੁਤ ਤਰ੍ਹਾਂ ਦੇ ਸੁਨੇਹੇ ਆਉਂਦੇ ਆ ਕਿ ਵੀ ਜਦੋਂ ਕੋਈ ਕੁਛ ਚੰਗਾ ਦੱਸਦਾ ਜਾਂ ਅਸੀਂ ਕਿਤੋਂ ਚੰਗਾ ਸੁਣਦੇ ਹਾਂ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਬਦਲਾਅ ਆਉਂਦੇ ਨੇ। ਅੱਜ ਦਾ ਜਿਹੜਾ ਪ੍ਰੋਗਰਾਮ ਹੈ ਨਾ, ਜਦੋਂ ਮੈਂ ਇਹਨੂੰ ਕਰਨ ਬਾਰੇ ਸੋਚਿਆ ਸੀਗਾ ਤੇ ਉਸ ਤੋਂ ਕਈ ਦਿਨ ਪਹਿਲਾਂ ਤੋਂ ਹੀ ਮੈਂ ਕਈ ਐਵੇਂ ਦੇ ਲੋਕਾਂ ਨੂੰ ਮਿਲਦੀ ਪਈ ਹਾਂ ਜਿਹੜੇ ਮੈਨੂੰ ਜਿਨ੍ਹਾਂ ਨੂੰ ਮਿਲ ਕੇ ਮੈਨੂੰ ਬੜਾ ਹੀ ਚੰਗਾ ਲੱਗਿਆ। ਮਤਲਬ ਮੈਂ ਹੈਰਾਨ ਸੀ ਕਿ ਇਹ ਪੂਰਾ ਮੇਰਾ ਜਿਹੜਾ ਪਿਛਲਾ ਹਫ਼ਤਾ ਨਾ ਬੜੇ ਚੰਗੇ ਲੋਕਾਂ ਨੂੰ ਮਿਲ ਕੇ ਨਿਕਲਿਆ, ਤੇ ਉਹਨਾਂ ਲੋਕਾਂ ਬਾਰੇ ਵੀ ਆਪਾਂ ਗੱਲ ਕਰਾਂਗੇ। ਪਰ ਅੱਜ ਦਾ ਜਿਹੜਾ ਵਿਸ਼ਾ ਹੈ ਪ੍ਰੋਗਰਾਮ ਦਾ ਉਹ ਇਹ ਹੈ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਆਪਾਂ ਦੂਜਿਆਂ ਤੋਂ ਬਦਲਾ ਕਿਵੇਂ ਲੈਣਾ। ਮੈਨੂੰ ਕਦੀ ਇੱਦਾਂ ਦੀਆਂ ਗੱਲਾਂ ਕਰਦੇ ਤੁਸੀਂ ਸੁਣਿਆ ਨਹੀਂ ਹੋਣਾ, ਕਿਉਂਕਿ ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਕਿ ਇੱਕ ਜ਼ਿੰਦਗੀ ਮਿਲੀ ਆ ਤੇ ਇਹਦੇ 'ਚ ਅਸੀਂ ਕਿਸੇ ਨਾਲ ਫਜ਼ੂਲ ਉਲਝਣਾ ਨਹੀਂ ਹੈਗਾ। ਅਸੀਂ ਹਮੇਸ਼ਾ ਉਹਨਾਂ ਲੋਕਾਂ ਨੂੰ ਜਿਹੜੇ ਹਮੇਸ਼ਾ ਨੈਗੇਟਿਵ ਬੋਲਦੇ ਆ, ਜਿਹੜੇ ਹਮੇਸ਼ਾ ਨੈਗੇਟਿਵ ਸੋਚਦੇ ਆ, ਉਹਨਾਂ ਨੂੰ ਆਪਣੀ ਚੁੱਪ ਨਾਲ ਜਵਾਬ ਦੇਣਾ ਹੁੰਦਾ। ਪਰ ਅੱਜ ਮੈਂ ਥੋੜ੍ਹੀ ਜਿਹੀ ਗੱਲ ਹੋਰ ਢੰਗ ਦੀ ਕਰਨੀ ਆ। ਚਾਰ ਪੰਜ ਦਿਨ ਪਹਿਲਾਂ ਮੈਨੂੰ ਯੂ ਐਸ ਏ ਤੋਂ ਇੱਕ ਕਾਲ ਆਇਆ। ਉਹ ਭੈਣ ਮੈਨੂੰ ਦੋ ਤਿੰਨ ਮਹੀਨਿਆਂ ਤੋਂ ਫੋਨ ਟਰਾਈ ਕਰ ਰਹੇ ਸੀਗੇ, ਮੇਰੇ ਨਾਲ ਗੱਲ ਕਰਨਾ ਚਾਹੁੰਦੇ ਸੀਗੇ, ਤੇ ਫਿਰ ਇੱਕ ਦਿਨ ਉਹਨਾਂ ਨੇ ਬੜਾ ਲੰਮਾ ਸੁਨੇਹਾ ਘੱਲਿਆ ਕਿ ਮੇਰਾ ਬਹੁਤ ਜ਼ਰੂਰੀ ਆ ਤੁਹਾਡੇ ਨਾਲ ਗੱਲ ਕਰਨਾ। ਤੇ ਮੈਂ ਤਕਰੀਬਨ ਤਿੰਨ ਚਾਰ ਦਿਨ ਪਹਿਲਾਂ ਉਹਨਾਂ ਨਾਲ ਘੰਟਾ ਸਵਾ ਘੰਟਾ ਗੱਲ ਕੀਤੀ, ਤੇ ਗੱਲਾਂ ਦੇ ਦੌਰਾਨ ਮੈਨੂੰ ਪਤਾ ਲੱਗਿਆ ਵੀ ਉਹ ਮੇਰੇ ਪੇਕਿਆਂ ਪਿੰਡ ਦੇ ਨੇੜੇ ਇੱਕ ਪਿੰਡ ਆ, ਉੱਥੇ ਵਿਆਹੇ ਹੋਏ ਨੇ। ਤੇ ਫਿਰ ਮੈਨੂੰ ਉਹਨਾਂ ਨੇ ਆਪਣੀ ਪੂਰੀ ਕਹਾਣੀ ਦੱਸੀ ਤੇ ਉੱਥੋਂ ਹੀ ਮੈਨੂੰ ਇਹ ਗੱਲ ਦਿਮਾਗ 'ਚ ਆਈ ਕਿ ਮੈਂ ਤੁਹਾਨੂੰ ਦੱਸਾਂ ਕਿ ਆਪਾਂ ਕਿਸੇ ਬੰਦੇ ਤੋਂ ਕਿਵੇਂ ਬਦਲਾ ਲੈ ਸਕਦੇ ਹਾਂ, ਕਿਉਂਕਿ ਉਹਨਾਂ ਦਾ ਬਦਲਾ ਲੈਣ ਦਾ ਢੰਗ ਮੈਨੂੰ ਬਹੁਤ ਸੋਹਣਾ ਲੱਗਿਆ। ਪਹਿਲਾਂ ਮੈਂ ਤੁਹਾਨੂੰ ਉਹਨਾਂ ਦੀ ਕਹਾਣੀ ਸੁਣਾਉਂਦੀ ਹਾਂ। ਉਹ ਕਹਿੰਦੇ ਕਿ ਮੈਂ ਆਪਣੇ ਮਾਪਿਆਂ ਦੀ ਇਕੱਲੀ ਧੀ ਸੀਗੀ, ਤੇ ਜਦੋਂ ਮੈਂ ਵਿਆਹੀ ਗਈ ਕਿਸੇ ਘਰ, ਪਹਿਲਾਂ ਪਹਿਲਾਂ ਉਹਨਾਂ ਨੇ ਮੈਨੂੰ ਬੜਾ ਵਧੀਆ ਰੱਖਿਆ, ਕਿਉਂਕਿ ਉਹਨਾਂ ਨੂੰ ਪ੍ਰਾਪਰਟੀ ਵੀ ਆਉਂਦੀ ਹੈ ਆਪਣੇ ਮਾਂ ਪਿਓ ਦੀ। ਤੇ ਉਸ ਤੋਂ ਬਾਅਦ ਕਹਿੰਦੇ ਕਿ ਬੇਸ਼ੱਕ ਜਿਹੜੀਆਂ ਇਕੱਲੀਆਂ ਕੁੜੀਆਂ ਹੁੰਦੀਆਂ ਨੇ, ਉਹਨਾਂ ਨੇ ਆਪਣੀ ਸਾਰੀ ਪ੍ਰੋਪਰਟੀ ਕੱਲ੍ਹ ਨੂੰ ਆਪਣੇ ਸਹੁਰਿਆਂ ਨੂੰ ਹੀ ਦੇਣੀ ਹੁੰਦੀ ਆ, ਕਿਉਂਕਿ ਹੋਰ ਕੋਈ ਭੈਣ ਭਰਾ ਨਹੀਂ ਹੁੰਦਾ, ਤਾਂ ਉਹਨਾਂ ਦੀ ਪ੍ਰੋਪਰਟੀ ਕਿਤੇ ਹੋਰ ਨਹੀਂ ਜਾਣੀ ਹੁੰਦੀ। ਕਹਿੰਦੇ ਪਰ ਬਾਅਦ 'ਚੋਂ ਹੌਲੀ ਹੌਲੀ ਜਿਹੜਾ ਪਰਿਵਾਰ ਸੀਗਾ ਉਹਦਾ ਦਬਾਅ ਮੇਰੇ 'ਤੇ ਵਧਣ ਲੱਗ ਗਿਆ, ਜਾਂ ਉਹਨਾਂ ਨੂੰ ਐਂ ਸੀਗਾ ਕਿ ਵੀ ਤੂੰ ਛੇਤੀ ਆਪਣੇ ਪਿਓ ਤੋਂ ਆਪਣੀ ਜ਼ਮੀਨ ਲੈ, ਆਪਣੇ ਪੈਸੇ ਲੈਣੇ ਸ਼ੁਰੂ ਕਰ, ਜਾਂ ਜਿਵੇਂ ਆਪਣੇ ਜ਼ਿਮੀਂਦਾਰ ਪਰਿਵਾਰਾਂ ਦੇ ਵਿੱਚ ਹੁੰਦਾ ਕਿ ਤੂੰ ਵੱਧ ਤੋਂ ਵੱਧ ਉੱਥੋਂ ਲੈ ਕੇ ਆ, ਕਿਉਂਕਿ ਬਾਅਦ 'ਚੋਂ ਵੀ ਉਹਨਾਂ ਨੇ ਤੈਨੂੰ ਹੀ ਦੇਣਾ। ਅਤੇ ਉਸ ਚੱਕਰ 'ਚ ਕਹਿੰਦੇ ਇੱਕੋ ਦਮ ਮੇਰੇ ਸਹੁਰਿਆਂ ਦਾ ਵਰਤਾਅ ਮੇਰੇ ਨਾਲ ਬਦਲ ਗਿਆ, ਅਤੇ ਉਹਨਾਂ ਦਾ ਜਿਹੜਾ ਘਰ ਵਾਲਾ ਹੈ ਉਹ ਵੀ ਹੌਲੀ ਹੌਲੀ ਆਪਣੇ ਮਾਪਿਆਂ ਦੇ ਪ੍ਰਭਾਵ ਦੇ ਅੰਦਰ ਆ ਕੇ ਉਹ ਕਹਿੰਦੇ ਕਿ ਉਹਨਾਂ ਨੇ ਵੀ ਮੇਰੇ ਨਾਲ ਮਾੜਾ ਵਿਹਾਰ ਕਰਨਾ ਸ਼ੁਰੂ ਕਰ ਦਿੱਤਾ। ਅਤੇ ਉਸ ਤੋਂ ਬਾਅਦ ਵੀ ਜਿਹੜੀ ਗੱਲ ਹੋਈ ਕਿ ਉਹਨਾਂ ਦੇ ਦੋ ਕੁੜੀਆਂ ਹੋ ਗਈਆਂ, ਅਤੇ ਪਰਿਵਾਰ ਸੀਗਾ ਜਿਹੜਾ ਉਹ ਕੁੜੀਆਂ ਹੋਣ ਕਰਕੇ ਵੀ ਉਹਨਾਂ ਨੂੰ ਨਾ ਪਸੰਦ ਕਰਨ ਲੱਗ ਗਿਆ। ਅਤੇ ਇਸ ਤਰੀਕੇ ਨਾਲ ਉਹ ਕਹਿੰਦੇ ਕਿ ਮੇਰੀ ਜ਼ਿੰਦਗੀ ਦੇ ਜਿਹੜੇ ਅੱਠ ਨੌ ਸਾਲ ਸੀਗੇ ਨਾ ਉਸ ਘਰ 'ਚ, ਉਸ ਪਰਿਵਾਰ ਦੇ ਵਿੱਚ, ਉਹ ਬਿਲਕੁਲ ਹੀ ਇੱਦਾਂ ਸੀਗੇ ਕਿ ਮੈਨੂੰ ਇਹ ਲੱਗਣ ਲੱਗ ਗਿਆ ਸੀਗਾ ਕਿ ਮੇਰੇ 'ਚ ਬਿਲਕੁਲ ਕੋਨਫੀਡੈਂਸ ਨਹੀਂ ਹੈਗਾ, ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕਰ ਸਕਦੀ, ਮੈਨੂੰ ਕੋਈ ਚੰਗੀ ਤਰ੍ਹਾਂ ਕੰਮ ਨਹੀਂ ਕਰਨਾ ਆਉਂਦਾ। ਜਦੋਂ ਉਹ ਮਤਲਬ ਵਿਆਹ ਤੋਂ ਦੋ ਕੁ ਸਾਲ ਬਾਅਦ ਉੱਥੇ ਯੂ ਐਸ ਜਿੱਥੇ ਉਹਨਾਂ ਦੀ ਫੈਮਿਲੀ ਰਹਿੰਦੀ ਸੀ ਉੱਥੇ ਗਏ, ਤਾਂ ਕਹਿੰਦੇ ਵੀ ਮੈਨੂੰ ਇਹ ਲੱਗਿਆ ਕਿ ਮੈਂ ਸੱਤ ਅੱਠ ਸਾਲ ਬਿਲਕੁਲ ਨਰਕ ਵਰਗੀ ਜ਼ਿੰਦਗੀ ਕੱਢੀ। ਕਹਿੰਦੇ ਮੈਂ ਬਾਹਰ ਕੰਮ ਵੀ ਕਰਦੀ ਸੀਗੀ, ਪਰ ਉਹ ਵੀ ਜਿਹੜੇ ਸਾਰੇ ਪੈਸੇ ਸੀਗੇ ਮੇਰਾ ਸਹੁਰਾ ਪਰਿਵਾਰ ਮੇਰੇ ਤੋਂ ਲੈਂਦਾ ਸੀਗਾ। ਇੱਕ ਵਾਰੀ ਤਾਂ ਮੈਨੂੰ ਉਹਨਾਂ ਦੀ ਇਹ ਗੱਲਬਾਤ ਸੁਣ ਕੇ ਯਕੀਨ ਨਹੀਂ ਆਇਆ, ਕਿਉਂਕਿ ਅਸੀਂ ਕਹਿੰਦੇ ਹਾਂ ਨਾ ਕਿ ਹੁਣ ਤਾਂ ਵੀ ਕੁੜੀਆਂ ਬਹੁਤ ਪੜ੍ਹ ਲਿਖ ਗਈਆਂ ਨੇ, ਕੁੜੀਆਂ ਕਿਸੇ ਦੀ ਗੱਲ ਨਹੀਂ ਸੁਣਨਾ ਪਸੰਦ ਕਰਦੀਆਂ, ਕੁੜੀਆਂ ਹੁਣ ਆਪਣੇ ਹੱਕ ਨੇ ਜਿਹੜੇ ਉਹ ਲੈਣਾ ਜਾਣਦੀਆਂ ਨੇ। ਅਤੇ ਉਹ ਵੀ ਇੱਕ ਯੂ ਐਸ ਏ ਵਰਗੇ ਮੁਲਕ ਦੇ ਵਿੱਚ ਜਦੋਂ ਮੈਂ ਕਿਸੇ ਕੁੜੀ ਨਾਲ ਇਹ ਚੀਜ਼ ਵਾਪਰਦੀ ਦੇਖੀ ਤਾਂ ਮੈਨੂੰ ਸੱਚੀ ਯਕੀਨ ਨਹੀਂ ਆਇਆ। ਮੈਂ ਉਹਨਾਂ ਨੂੰ ਕਿਹਾ, ਦੋ ਵਾਰ ਪੁੱਛਿਆ ਵੀ ਭੈਣੇ ਤੁਸੀਂ ਸੱਚ ਕਹਿ ਰਹੇ ਹੋ? ਕਹਿੰਦੇ ਵੀ ਮੈਂ ਬਿਲਕੁਲ ਸੱਚ ਕਹਿੰਦੀ ਪਈ ਹਾਂ। ਅਤੇ ਫਿਰ ਮੈਨੂੰ ਗੱਲ ਯਾਦ ਆਈ ਕਿ ਦੋ ਸਾਲ ਪਹਿਲਾਂ ਵੀ ਤਕਰੀਬਨ ਇੱਕ ਕੁੜੀ ਨੇ ਯੂ ਐਸ ਏ 'ਚ ਸੁਸਾਈਡ ਕੀਤਾ ਸੀਗਾ, ਜਿਹੜਾ ਕੇਸ ਬਹੁਤ ਜ਼ਿਆਦਾ ਵਾਇਰਲ ਹੋਇਆ ਸੀ। ਅਤੇ ਉਹਦੇ 'ਤੇ ਮੇਰੇ ਆਪਣੇ ਇੱਕ ਰਿਸ਼ਤੇਦਾਰ ਨੇ, ਉਹਨਾਂ ਨਾਲ ਜਦੋਂ ਮੈਂ ਜਿਹੜੇ ਕਿ ਥੋੜ੍ਹੇ ਜਿਹੇ ਆਪਣੀ ਕਮਿਊਨਿਟੀ ਦੇ ਜਿਹੜੇ ਕੰਮ ਨੇ ਉਹ ਕਰਨ ਦੇ ਵਿੱਚ ਉਹ ਥੋੜ੍ਹੀ ਜਿਹੀ ਦਿਲਚਸਪੀ ਰੱਖਦੇ ਨੇ, ਤਾਂ ਉਹਨਾਂ ਨੇ ਵੀ ਮੈਨੂੰ ਦੱਸਿਆ ਸੀਗਾ ਕਿ ਵੀ ਬਹੁਤ ਘਰਾਂ ਦੇ ਵਿੱਚ ਇਹ ਚੀਜ਼ ਵਾਪਰਦੀ ਆ, ਉੱਧਰਲੇ ਮੁਲਕਾਂ ਦੇ ਵਿੱਚ ਵੀ ਵਾਪਰਦੀ ਆ। ਅਤੇ ਚਲੋ ਫਿਰ ਸਾਡੀ ਗੱਲਬਾਤ ਜਾਰੀ ਰਹੀ, ਤਾਂ ਉਹ ਕਹਿੰਦੇ ਵੀ ਇੱਕ ਦਿਨ ਇਹੋ ਜਿਹਾ ਆਇਆ ਵੀ ਮੇਰੇ ਨਾਲ ਘਰ 'ਚ ਕੁੱਟਮਾਰ ਹੋਣ ਲੱਗ ਗਈ ਅਤੇ ਮੈਂ ਫੈਸਲਾ ਲਿਆ ਕਿ ਮੈਂ ਉਹ ਘਰ ਛੱਡ ਦਿਆਂ। ਅਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਤਾਂ ਪ੍ਰੋਪਰਟੀ ਵੀ ਆਉਂਦੀ ਸੀਗੀ, ਤੁਸੀਂ ਆਪਣੇ ਮਾਂ ਪਿਓ ਦੇ ਇਕੱਲੇ ਬੱਚੇ ਸੀ, ਉਹ ਵੀ ਤੁਹਾਨੂੰ ਸਪੋਰਟ ਕਰਦੇ ਹੋਣਗੇ, ਤੁਸੀਂ ਰਹਿੰਦੇ ਵੀ ਐਵੇਂ ਦੇ ਮੁਲਕ 'ਚ ਸੀਗੇ ਕਿ ਜਿੱਥੇ ਜਨਾਨੀਆਂ ਦੀ ਬਹੁਤ ਛੇਤੀ ਸੁਣੀ ਜਾਂਦੀ ਆ, ਤਾਂ ਤੁਸੀਂ ਉਹਨਾਂ ਤੋਂ ਕਿਉਂ ਇੰਨਾ ਕੁਛ ਜਰਿਆ?
ਉਹ ਕਹਿੰਦੇ ਵੀ ਕੁੜੀਆਂ ਕੋਲ ਇਕੱਲੀ ਪ੍ਰੋਪਰਟੀ ਹੋਣੀ ਬਹੁਤ ਨਹੀਂ ਹੁੰਦੀ, ਮਾਂ ਪਿਓ ਦੀ ਸਪੋਰਟ ਹੋਣੀ ਬਹੁਤ ਨਹੀਂ ਹੁੰਦੀ, ਕਈ ਵਾਰੀ ਸੋਸ਼ਲੀ ਤੁਸੀਂ ਸੁਸਾਇਟੀ 'ਚ ਤੁਸੀਂ ਇਹੋ ਜਿਹੀਆਂ ਚੀਜ਼ਾਂ ਨਹੀਂ ਫੇਸ ਕਰ ਸਕਦੇ, ਡਰਦੇ ਹੋ ਤੁਸੀਂ ਉਹਨਾਂ ਚੀਜ਼ਾਂ ਤੋਂ ਕਿ ਤੁਹਾਨੂੰ ਕੋਈ ਕਵੇ ਕਿ ਲੈ ਇਹ ਦੋ ਧੀਆਂ ਦੀ ਮਾਂ ਸੀ, ਇਹਨੇ ਸਹੀ ਫੈਸਲਾ ਨਹੀਂ ਕੀਤਾ, ਇਹ ਕੱਪੜੇ ਚੁੱਕ ਕੇ ਆਪਣੇ ਘਰੋਂ ਤੁਰਦੀ ਲੱਗੀ, ਜਾਂ ਫਿਰ ਇਹਨੇ ਆਪਣੇ ਘਰ ਵਾਲੇ ਦੇ ਖਿਲਾਫ ਕੇਸ ਕਰਤਾ। ਕਹਿੰਦੇ ਇੱਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਵੀ ਜਿਹਨੂੰ ਸੋਚ ਕੇ ਮੈਂ ਡਰ ਜਾਂਦੀ ਸੀਗੀ। ਅਤੇ ਫਿਰ ਕਹਿੰਦੇ ਜਦੋਂ ਮੇਰੀਆਂ ਬੇਟੀਆਂ ਦੇ ਸਾਹਮਣੇ ਹੀ ਮੇਰੇ ਨਾਲ ਕੁੱਟਮਾਰ ਹੋਣ ਲੱਗੀ ਤਾਂ ਮੈਨੂੰ ਲੱਗਿਆ ਕਿ ਵੀ ਮੈਂ ਇਹਨਾਂ ਦੇ ਸਾਹਮਣੇ ਕਿਵੇਂ ਦੀ ਐਗਜ਼ਾਮਪਲ ਸੈੱਟ ਕਰ ਰਹੀ ਹਾਂ। ਅੱਜ ਇਹ ਆਪਣੀ ਮਾਂ ਨੂੰ ਕਿਸੇ ਤੋਂ ਕੁੱਟ ਖਾਂਦੀ ਦੇਖਦੀਆਂ ਨੇ ਤਾਂ ਵੀ ਕੱਲ੍ਹ ਨੂੰ ਇਹਨਾਂ ਨੂੰ ਵੀ ਐਂ ਲੱਗੂਗਾ ਕਿ ਜ਼ਿੰਦਗੀ 'ਚ ਸਾਰਾ ਕੁਛ ਹੁੰਦਾ ਏ। ਅਤੇ ਮੈਂ ਕੁਛ ਕੁ ਦਿਨ ਪਹਿਲਾਂ ਇੱਕ ਆਪਣੇ ਸਾਈਕੋਲੋਜਿਸਟ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਸੀ ਇਸੇ ਚੀਜ਼ 'ਤੇ ਕਿ ਨਿਆਣਿਆਂ ਨੂੰ ਕਿਵੇਂ ਪਾਲਿਆ ਜਾਵੇ। ਉਹਨਾਂ ਨੇ ਵੀ ਇਹੀ ਚੀਜ਼ ਕਹੀ ਸੀ ਕਿ ਜਿਹੜੇ ਨਿਆਣੇ ਛੋਟੇ ਹੁੰਦੇ ਡੋਮੈਸਟਿਕ ਵਾਇਲੈਂਸ ਦੇਖਦੇ ਆ ਨਾ ਘਰਾਂ ਦੇ ਵਿੱਚ, ਵੀ ਉਹਨਾਂ ਨੂੰ ਆਦਤ ਹੀ ਪੈ ਜਾਂਦੀ ਆ, ਉਹਨਾਂ ਨੂੰ ਲੱਗਦਾ ਹੁੰਦਾ ਵੀ ਸਾਰੇ ਪਰਿਵਾਰਾਂ ਦਾ ਮਾਹੌਲ ਐਵੇਂ ਦਾ ਹੀ ਹੁੰਦਾ। ਕਹਿੰਦੇ ਜਾਂ ਤਾਂ ਉਹ ਬੱਚੇ ਬਹੁਤ ਜ਼ਿਆਦਾ ਇੰਟਰੋਵਰਟ ਹੋ ਜਾਂਦੇ ਆ, ਜਾਂ ਫਿਰ ਜਦੋਂ ਥੋੜ੍ਹੇ ਜਿਹੇ ਵੱਡੇ ਹੁੰਦੇ ਆ ਉਹਨਾਂ ਨੂੰ ਬਾਹਰ ਕੋਈ ਬੰਦਾ ਬਹੁਤ ਪਿਆਰ ਨਾਲ ਗੱਲ ਕਰਦਾ ਤਾਂ ਉਹ ਉਹਦੇ ਕਈ ਵਾਰੀ ਝੁਕਾਅ ਉਹਨਾਂ ਦਾ ਬੱਚਿਆਂ ਦਾ ਉਹਨਾਂ ਵੱਲ ਹੋ ਜਾਂਦਾ ਅਤੇ ਕਈ ਵਾਰ ਫਿਰ ਗਲਤ ਲੋਕਾਂ ਵੱਲ ਵੀ ਹੋ ਜਾਂਦਾ। ਅਤੇ ਇਹੀ ਗੱਲ ਉਹਨਾਂ ਨੇ ਭੈਣ ਹੁਣਾਂ ਨੇ ਕਹੀ, ਕਹਿੰਦੇ ਵੀ ਫਿਰ ਮੈਂ ਅਲੱਗ ਹੋਣ ਦਾ ਡਿਸੀਜ਼ਨ ਲਿਆ। ਕਹਿੰਦੇ ਜਦੋਂ ਮੈਂ ਘਰੋਂ ਨਿਕਲੀ ਤਾਂ ਮੈਨੂੰ ਐਂ ਲੱਗਦਾ ਹੁੰਦਾ ਸੀ ਕਿ ਮੈਂ ਕੁਛ ਨਹੀਂ ਕਰ ਸਕਣਾ, ਪਤਾ ਨਹੀਂ ਹੁਣ ਮੇਰੇ ਨਾਲ ਕੀ ਹੋਊਗਾ। ਅਤੇ ਉਹਨਾਂ ਦੇ ਕੋਈ ਰਿਸ਼ਤੇਦਾਰ ਸੀ, ਉਹ ਉਹਨਾਂ ਕੋਲ ਗਏ ਅਤੇ ਉਸ ਤੋਂ ਬਾਅਦ ਉਹਨਾਂ ਨੇ ਭੈਣ ਹੁਣਾਂ ਨੇ ਕੰਮ ਕਰਨਾ ਵੀ ਸ਼ੁਰੂ ਕੀਤਾ, ਵੀ ਕੁਦਰਤੀ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਸੀਗੇ ਉਹ ਚੰਗੇ ਸੀਗੇ ਅਤੇ ਕੰਮ ਕਰਨਾ ਵੀ ਸ਼ੁਰੂ ਕੀਤਾ, ਨਾਲ ਦੀ ਨਾਲ ਉਹਨਾਂ ਨੇ ਪੜ੍ਹਨਾ ਸ਼ੁਰੂ ਕੀਤਾ। ਅਤੇ ਕਹਿੰਦੇ ਵੀ ਜ਼ਿੰਦਗੀ 'ਚ ਸੱਤ ਅੱਠ ਸਾਲ ਮੈਂ ਇੰਨੀ ਰੋਕ ਟੋਕ ਸਹੀ ਸੀ ਵੀ ਜਦੋਂ ਕੋਈ ਤੁਹਾਨੂੰ ਨਾ ਛੋਟੀ ਛੋਟੀ ਗੱਲ 'ਤੇ ਟੋਕਣ ਲੱਗ ਜਾਂਦਾ, ਇਹ ਤੁਹਾਡੇ ਬਹੁਤ ਜਾਣਿਆਂ ਦੇ ਐਕਸਪੀਰੀਅੰਸ ਹੋਣਗੇ ਵੀ ਜਦੋਂ ਕੋਈ ਕਿਸੇ ਨੂੰ ਛੋਟੀ ਛੋਟੀ ਚੀਜ਼ 'ਤੇ ਟੋਕਦਾ, ਹੌਲੀ ਹੌਲੀ ਉਹਦਾ ਨਾ ਕੋਨਫੀਡੈਂਸ ਚਲਿਆ ਜਾਂਦਾ। ਆਪਾਂ ਤਾਂ ਇਹੀ ਕਹਿੰਦੇ ਹੁੰਦੇ ਹਾਂ ਵੀ ਨਿਆਣਿਆਂ ਨੂੰ ਨਾ ਨਿੱਕੀਆਂ ਨਿੱਕੀਆਂ ਗੱਲਾਂ 'ਤੇ ਟੋਕਿਆ ਨਾ ਕਰੋ, ਇੱਕ ਦਿਨ ਉਹ ਬਿਲਕੁਲ ਤੁਹਾਡੇ 'ਤੇ ਡਿਪੈਂਡੈਂਟ ਹੋ ਜਾਂਦੇ ਆ, ਉਹਨਾਂ ਨੂੰ ਲੱਗਣ ਲੱਗ ਜਾਂਦਾ ਸਾਨੂੰ ਕੁਛ ਕਰਨਾ ਨਹੀਂ ਆਉਂਦਾ। ਅਤੇ ਇੱਦਾਂ ਹੀ ਉਹ ਕਹਿੰਦੇ ਮੇਰੇ ਨਾਲ ਹੋਇਆ, ਮੈਂ ਐਨ ਮੈਨੂੰ ਇਹ ਵੀ ਲੱਗਣ ਲੱਗ ਗਿਆ ਵੀ ਮੈਂ ਸੋਹਣੀ ਨਹੀਂ ਹੈਗੀ, ਮੈਂ ਪਤਾ ਨਹੀਂ ਮੇਰੇ 'ਚ ਇਹੋ ਜਿਹੀ ਕਿਹੜੀ ਕਮੀ ਆ ਕਿ ਮੈਂ ਇੰਨਾ ਚੰਗਾ ਕਰਨ ਤੋਂ ਬਾਅਦ ਵੀ ਆਪਣੇ ਸਹੁਰੇ ਘਰ ਵੱਸ ਨਹੀਂ ਸਕੀ। ਕਹਿੰਦੇ ਉਹ ਚੀਜ਼ ਆ ਜਿਹੜੀ ਕਈ ਵਾਰੀ ਹੁਣ ਮੈਨੂੰ ਚਾਰ ਸਾਲ ਪੰਜ ਸਾਲ ਹੋ ਗਏ ਨੇ ਆਪਣੇ ਸਹੁਰਿਆਂ ਤੋਂ ਵੱਖਰੇ ਹੋਏ, ਪਰ ਅੱਜ ਵੀ ਮੈਨੂੰ ਤੰਗ ਕਰਦੀ ਆ। ਅਤੇ ਫਿਰ ਕਹਿੰਦੇ ਮੈਂ ਹੌਲੀ ਹੌਲੀ ਉਸ ਚੀਜ਼ 'ਚੋਂ ਬਾਹਰ ਆਈ, ਮੈਂ ਘੁੰਮਣਾ ਸ਼ੁਰੂ ਕੀਤਾ ਅਤੇ ਹੁਣ ਉਹ ਇੱਕ ਬਹੁਤ ਚੰਗੇ ਅਹੁਦੇ 'ਤੇ ਨੇ ਅਤੇ ਮਤਲਬ ਜੋਬ ਉਹਨਾਂ ਦੀ ਸ਼ਾਇਦ ਉਹ ਪ੍ਰਾਈਵੇਟਲੀ ਉਹ ਕਰ ਰਹੇ ਨੇ, ਪਰ ਬਹੁਤ ਚੰਗਾ ਉਹਨਾਂ ਦਾ ਡੈਜੀਗਨੇਸ਼ਨ ਆ ਅਤੇ ਉਹ ਬਹੁਤ ਚੰਗਾ ਕਮਾ ਰਹੇ ਨੇ। ਅਤੇ ਕਹਿੰਦੇ ਮੈਂ ਅੱਜ ਆਪਣੀਆਂ ਕੁੜੀਆਂ ਨਾਲ ਖੁਸ਼ ਹਾਂ, ਮੈਂ ਇਕੱਲੀ ਮਤਲਬ ਮੈਨੂੰ ਲੱਗਦਾ ਕਿ ਮੈਂ ਕਿਸੇ ਦੇ ਮੈਂਟਲ ਪ੍ਰੈਸ਼ਰ ਆ ਜਿਹੜਾ ਉਹ ਨਹੀਂ ਮੈਨੂੰ ਸਹਿਣਾ ਪੈ ਰਿਹਾ, ਡੋਮੈਸਟਿਕ ਵਾਇਲੈਂਸ ਨਹੀਂ ਮੈਨੂੰ ਸਹਿਣਾ ਸਹਿਣੀ ਪਈ, ਹੁਣ ਮੈਂ ਇਕੱਲੀ ਰਹਿੰਦੀ ਹਾਂ ਤਾਂ ਮੈਨੂੰ ਇਹੋ ਜਿਹੀ ਕੋਈ ਚੀਜ਼ ਆ ਜਿਹੜੀ ਉਹ ਫੇਸ ਨਹੀਂ ਕਰਨੀ ਪੈਂਦੀ। ਅਤੇ ਮੈਂ ਬਿਲਕੁਲ, ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੈਨੂੰ ਦੱਸੋ ਕਿ ਮੇਰਾ ਫੈਸਲਾ ਸਹੀ ਸੀ ਜਾਂ ਗਲਤ। ਮੈਂ ਉਹਨਾਂ ਨੂੰ ਕਿਹਾ ਵੀ ਜੇ ਤੁਸੀਂ ਖੁਸ਼ ਹੋ, ਮੈਨੂੰ ਲੱਗਦਾ ਤੁਹਾਡਾ ਫੈਸਲਾ ਸਹੀ ਹੋਊਗਾ, ਹੈ ਨਾ, ਕਿਉਂਕਿ ਮੈਂ ਜਿੰਨਾ ਚਿਰ ਕਿਸੇ ਨੂੰ ਨੇੜਿਓਂ ਨਹੀਂ ਜਾਣਦੀ ਆਪਾਂ ਉਹਨੂੰ ਕੋਈ ਸਲਾਹ ਨਹੀਂ ਦੇ ਸਕਦੇ। ਬਹੁਤ ਸਾਰੇ ਫੋਨ ਆਉਂਦੇ ਨੇ ਵੀ ਇੱਦਾਂ ਦੀ ਸਾਡੇ ਘਰ 'ਚ ਆਹ ਪ੍ਰੋਬਲਮ ਆ, ਤੁਸੀਂ ਸਾਨੂੰ ਸਲਾਹ ਦਿਓ। ਤਾਂ ਮੈਂ ਹਮੇਸ਼ਾ ਇਹੀ ਕਹਿੰਦੀ ਹੁੰਦੀ ਹਾਂ ਵੀ ਤੁਹਾਡੇ ਘਰ ਦੇ ਮੁਤਾਬਕ ਜੋ ਤੁਹਾਨੂੰ ਸਹੀ ਲੱਗਦਾ, ਤੁਹਾਡੀ ਜ਼ਿੰਦਗੀ ਦੇ ਮੁਤਾਬਕ ਜੋ ਤੁਹਾਨੂੰ ਸਹੀ ਲੱਗਦਾ, ਤੁਸੀਂ ਉਹ ਫੈਸਲਾ ਕਰੋ। ਅਤੇ ਉਹਨਾਂ ਨੇ ਜਦੋਂ ਮੈਨੂੰ ਪੁੱਛਿਆ ਤਾਂ ਮੈਂ ਉਹਨਾਂ ਨੂੰ ਵੀ ਇਹੀ ਗੱਲ ਕਹੀ ਕਿ ਭੈਣੇ, ਜੇ ਤੁਹਾਨੂੰ ਲੱਗਦਾ ਕਿ ਤੁਸੀਂ ਪਹਿਲਾਂ ਦੇ ਮੁਕਾਬਲੇ ਖੁਸ਼ ਹੋ, ਤੁਹਾਡੇ ਬੱਚੇ ਖੁਸ਼ ਨੇ, ਉਹ ਕਹਿੰਦੇ ਵੀ ਮੇਰੀਆਂ ਬੇਟੀਆਂ 'ਚ ਵੀ ਮੈਨੂੰ ਇਹੀ ਲੱਗਦਾ ਹੁੰਦਾ ਸੀਗਾ ਕਿ ਉਹ ਬਹੁਤ ਸ਼ਾਂਤ ਰਹਿੰਦੀਆਂ ਨੇ, ਉਹ ਬੋਲਦੀਆਂ ਨਹੀਂ, ਉਹ ਛੇਤੀ ਡਰ ਜਾਂਦੀਆਂ ਨੇ, ਅਤੇ ਕਹਿੰਦੇ ਹੁਣ ਉਹ ਵੀ ਮਤਲਬ ਬਹੁਤ ਖੁਸ਼ ਰਹਿੰਦੀਆਂ ਨੇ, ਮੈਨੂੰ ਆਪਣੀ ਸਾਰੀ ਗੱਲ ਕਹਿੰਦੀਆਂ ਨੇ। ਬਸ ਥੋੜ੍ਹੀ ਜਿਹੀ ਤੰਗੀ ਜਿਹੜੀ ਉਹਨਾਂ ਨੂੰ ਇਹੀ ਸੀਗੀ ਕਿ ਵੀ ਉਹ ਕਦੇ ਕਦੇ ਉਹਨਾਂ ਚੀਜ਼ਾਂ ਨੂੰ ਯਾਦ ਕਰਦੇ ਨੇ, ਅਪਸੈਟ ਹੋ ਜਾਂਦੇ ਨੇ, ਅਤੇ ਕਦੇ ਕਦੇ ਉਹਨਾਂ ਨੂੰ ਐਂਟੀ ਡਿਪਰੈਸ਼ਨ ਦੀਆਂ ਜਿਹੜੀਆਂ ਮੈਡੀਸਨਸ ਨੇ ਉਹ ਲੈਣੀਆਂ ਪੈਂਦੀਆਂ ਨੇ। ਅਤੇ ਮੈਂ ਉਹਨਾਂ ਨੂੰ ਕਿਹਾ ਕਿ ਫਿਰ ਤੁਸੀਂ ਜਿਵੇਂ ਉਹਨਾਂ ਨੇ ਜਦੋਂ ਗੱਲ ਦੀ ਸ਼ੁਰੂਆਤ ਕੀਤੀ ਸੀਗੀ ਕਿ ਵੀ ਆਪਾਂ ਕਈ ਵਾਰੀ ਕਿਸੇ ਨਾਲ ਲੜਦਿਆਂ ਹੀ ਜ਼ਿੰਦਗੀ ਕੱਢ ਦਿੰਦੇ ਹਾਂ, ਕਈ ਵਾਰੀ ਆਪਾਂ ਕਿਸੇ ਨਾਲ ਬਹਿਸਦਿਆਂ ਹੀ ਜ਼ਿੰਦਗੀ ਕੱਢ ਦਿੰਦੇ ਹਾਂ, ਵੀ ਉਹਦੀ ਬਜਾਏ ਆਪਾਂ ਨੂੰ ਉਸ ਚੀਜ਼ ਤੋਂ ਦੂਰ ਹੋ ਕੇ ਆਪਣੇ 'ਤੇ ਵਰਕ ਕਰਨਾ ਚਾਹੀਦਾ। ਅਤੇ ਮੈਨੂੰ ਫਿਰ ਇੱਦਾਂ ਦੀਆਂ ਬੜੀਆਂ ਕਹਾਣੀਆਂ ਯਾਦ ਆ ਗਈਆਂ। ਜਦੋਂ ਅਸੀਂ ਕਿਸੇ ਤੋਂ ਅਪਸੈਟ ਹੁੰਦੇ ਹਾਂ ਤਾਂ ਬਹੁਤ ਸਾਰੇ ਲੋਕ ਨੇ ਜਿਹੜੇ ਜਾਂ ਤਾਂ ਫਿਰ ਉੱਥੇ ਸਮਰਪਣ ਕਰ ਦਿੰਦੇ ਨੇ, ਸਰੈਂਡਰ ਕਰ ਦਿੰਦੇ ਆ ਕਿ ਜੋ ਤੁਸੀਂ ਕਹੋਗੇ ਸਾਰੀ ਜ਼ਿੰਦਗੀ ਮੈਂ ਤੁਹਾਡੇ ਮੁਤਾਬਕ ਚੱਲੂੰ, ਅਤੇ ਹੌਲੀ ਹੌਲੀ ਇੱਦਾਂ ਦੇ ਲੋਕ ਨੇ ਜਿਹੜੇ ਉਹ ਲਾਸ਼ਾਂ 'ਚ ਤਬਦੀਲ ਹੋ ਜਾਂਦੇ ਨੇ, ਜਿਉਂਦੀਆਂ ਲਾਸ਼ਾਂ ਹੋ ਜਾਂਦੀਆਂ ਨੇ। ਸਾਲ ਕੁ ਪਹਿਲਾਂ ਅਸੀਂ ਕਿਸੇ ਦੇ ਘਰੇ ਗਏ ਸੀਗੇ ਅਤੇ ਉਹ ਭਾਜੀ ਨਾ ਬੜੇ ਯੰਗ ਸੀਗੇ ਖੁਦ, ਅਤੇ ਉਹਨਾਂ ਦੇ ਜਿਹੜੇ ਮਿਸਿਸ ਸੀਗੇ ਉਹਨਾਂ ਨਾਲੋਂ ਦਸ ਪੰਦਰਾਂ ਸਾਲ ਜ਼ਿਆਦਾ ਬਜ਼ੁਰਗ ਲੱਗਦੇ ਪਏ ਸੀਗੇ। ਅਤੇ ਮੈਂ ਇਹੀ ਚੀਜ਼ ਸੋਚੀ ਜਦੋਂ ਉਹਨਾਂ ਦਾ ਵਿਹਾਰ ਅਸੀਂ ਉਹਨਾਂ ਪ੍ਰਤੀ ਦੇਖਿਆ ਕਿ ਕਿਵੇਂ ਉਹ ਅੱਖਾਂ ਨਾਲ ਹੀ ਉਹਨਾਂ ਨੂੰ ਹਰ ਗੱਲ ਸਮਝਾਉਂਦੇ ਸੀਗੇ ਕਿ ਇੱਦਾਂ ਨਹੀਂ ਇੱਦਾਂ ਕਰ, ਹੈ ਨਾ। ਕਈ ਲੋਕ ਮਤਲਬ ਇਹ ਵੀ ਲਿਹਾਜ਼ ਨਹੀਂ ਕਰਦੇ ਹੁੰਦੇ ਕਿ ਸਾਡੇ ਪਰਿਵਾਰ 'ਚ ਕੋਈ ਆਇਆ ਹੋਇਆ, ਉਦੋਂ ਤਾਂ ਅਸੀਂ ਕਮ ਸੇ ਕਮ ਆਪਣੇ ਜੀਆਂ ਨੂੰ ਓਨੇ ਪਿਆਰ ਨਾਲ, ਓਨੇ ਸਲੂਕ ਨਾਲ ਪੇਸ਼ ਆਈਏ ਕਿ ਜਿੰਨਾ ਕਿ ਇੱਕ ਬੰਦੇ ਨੂੰ ਚਾਹੀਦਾ ਹੁੰਦਾ ਕਿ ਉਹਦੇ ਘਰ ਦੇ ਉਹਨੂੰ ਪਿਆਰ ਕਰਨ, ਉਹਦੇ ਨਾਲ ਇੱਕ ਚੰਗਾ ਉਹਨਾਂ ਦਾ ਵਿਹਾਰ ਹੋਵੇ। ਪਰ ਕਈ ਲੋਕ ਇੱਦਾਂ ਨਹੀਂ ਕਰਦੇ, ਉਹ ਬਾਹਰਲਿਆਂ ਦੇ ਆਇਆਂ 'ਤੇ ਵੀ ਉੱਦਾਂ ਦਾ ਹੀ ਵਿਹਾਰ ਕਰਦੇ ਨੇ। ਅਤੇ ਉਹ ਲੇਡੀ ਦੀ ਜਿਹੜੀ ਏਜ ਆ ਉਹ ਭਾਜੀ ਉਹਨਾਂ ਨੂੰ ਦਸ ਪੰਦਰਾਂ ਸਾਲ ਵੱਡੀ ਲੱਗਦੀ ਸੀਗੀ।
ਅਤੇ ਮੈਨੂੰ ਲੱਗਿਆ ਕਿ ਪਤਾ ਨਹੀਂ ਇਹਨਾਂ ਨੇ ਵਿਚਾਰਿਆਂ ਨੇ ਮਤਲਬ ਕਿੰਨੀ ਕੁ ਜ਼ਿੰਦਗੀ, ਕਿੰਨਾ ਕੁ ਕੁਛ ਸਿਹਾ ਹੋਊਗਾ। ਅਤੇ ਇੱਦਾਂ ਦਾ ਬੜਾ ਕੁਛ ਹੁੰਦਾ ਕਿ ਜਦੋਂ ਅਸੀਂ ਕਿਸੇ ਰਿਸ਼ਤੇ 'ਚੋਂ ਟੁੱਟਦੇ ਹਾਂ ਨਾ, ਅਸੀਂ ਹਮੇਸ਼ਾ ਗਲਤ ਫੈਸਲਾ ਕਰਦੇ ਹਾਂ। ਜਾਂ ਤਾਂ ਬਹੁਤ ਸਾਰੇ ਲੋਕ ਸੁਸਾਈਡ ਕਰਨ ਦੀ ਸੋਚਣ ਲੱਗ ਜਾਂਦੇ ਆ, ਜਾਂ ਫਿਰ ਉਹ ਬਹੁਤ ਜ਼ਿਆਦਾ ਇੱਦਾਂ ਦੇ ਮਿਜਾਜ ਦੇ ਹੋ ਜਾਣਗੇ ਕਿ ਉਹ ਹਮੇਸ਼ਾ ਸਾਰਿਆਂ ਨਾਲ ਉਖੜੇ ਰਹਿਣਗੇ, ਉਹਨਾਂ ਨੂੰ ਬੜਾ ਜ਼ਿਆਦਾ ਗੁੱਸਾ ਆਉਣ ਲੱਗ ਜੂਗਾ, ਜਾਂ ਫਿਰ ਕਈ ਵਾਰੀ ਉਹੀ ਜਿਵੇਂ ਮੈਂ ਕਿਹਾ ਕਿ ਸਰੈਂਡਰ ਹੀ ਕਰ ਦਿੰਦੇ ਹਾਂ ਅਸੀਂ ਵੀ ਜੋ ਤੁਸੀਂ ਕਹੋਗੇ ਬਸ ਮੇਰੀ ਤਾਂ ਜ਼ਿੰਦਗੀ ਹੁਣ ਉਵੇਂ ਹੀ ਆ। ਅਸੀਂ ਦੂਜਿਆਂ ਦੀ ਸਹਿਮਤੀ ਮੁਤਾਬਕ ਜਿਉਣ ਤਾਂ ਲੱਗ ਜਾਂਦੇ ਹਾਂ, ਪਰ ਅਸੀਂ ਅੰਦਰੋਂ ਨਹੀਂ ਜਿਉਂਦੇ ਹੁੰਦੇ। ਸਾਡਾ ਜੀਅ ਨਹੀਂ ਕਰਦਾ ਹੁੰਦਾ ਵੀ ਅਸੀਂ ਹੋਰ ਜਿਉਈਏ, ਅਤੇ ਇੱਦਾਂ ਦੇ ਲੋਕ ਹਮੇਸ਼ਾ ਆਪਣੀ ਜ਼ਿੰਦਗੀ ਦਾ ਉਹ ਆਖਰੀ ਦਿਨ ਉਡੀਕਦੇ ਹੁੰਦੇ ਨੇ। ਉਹਦੀ ਬਜਾਏ ਨਾ ਤੁਸੀਂ ਇਹੋ ਜਿਹੇ ਲੋਕਾਂ ਤੋਂ ਬਦਲਾ ਲੈਣਾ ਸਿੱਖੋ। ਅਤੇ ਉਹ ਬਦਲਾ ਇਹ ਨਹੀਂ ਹੁੰਦਾ ਵੀ ਤੁਸੀਂ ਉਹਨਾਂ ਨਾਲ ਲੜਨਾ ਸ਼ੁਰੂ ਕਰ ਦਿਓ, ਰੋਜ਼ ਉਹਨਾਂ ਨੂੰ ਬੋਲ ਕਬੋਲ ਬੋਲਣੇ ਸ਼ੁਰੂ ਕਰ ਦਿਓ। ਇੱਦਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ ਤੁਹਾਡੇ ਸਾਹਮਣੇ ਪਈਆਂ ਹੋਣਗੀਆਂ ਕਿ ਜਿਨ੍ਹਾਂ ਦੇ ਪਰਿਵਾਰਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ, ਜਿਨ੍ਹਾਂ ਦੇ ਆਲੇ ਦੁਆਲੇ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ, ਪਰ ਫਿਰ ਵੀ ਉਹਨਾਂ ਲੋਕਾਂ ਨੇ ਬਹੁਤ ਸਾਰੀਆਂ ਔਕੜਾਂ ਚੋਂ ਨਿਕਲ ਕੇ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਇਆ, ਆਪਣੇ ਆਪ ਨੂੰ ਪੋਲਿਸ਼ ਕੀਤਾ। ਹੁਣੇ ਯੂ ਪੀ ਐਸ ਸੀ ਦੇ ਜਦੋਂ ਰਿਜ਼ਲਟਸ ਆਏ ਸੀ ਤਾਂ ਉਹਦੇ ਵਿੱਚ ਇੱਕ ਮੁੰਡੇ ਦੀ ਕਹਾਣੀ ਬਹੁਤ ਜ਼ਿਆਦਾ ਵਾਇਰਲ ਹੋਈ ਸੀਗੀ, ਜਿਹੜਾ ਕਿ ਬੱਕਰੀਆਂ ਚਾਰਦਾ ਸੀਗਾ। ਉਸ ਤੋਂ ਬਾਅਦ ਉਹ ਸ਼ਾਇਦ ਪੋਸਟ ਮੈਨ ਦੀ ਜੋਬ 'ਤੇ ਅਪਾਇੰਟ ਹੁੰਦਾ ਹੈ ਅਤੇ ਹੁਣ ਉਹਨੇ U P S C clear ਕੀਤਾ। ਅਤੇ ਇੱਦਾਂ ਦੇ ਲੋਕ, ਜ਼ਰੂਰੀ ਨਹੀਂ ਕਿ ਉਹਨੇ ਕਿਸੇ ਤੋਂ ਬਦਲਾ ਲੈਣ ਲਈ ਕੀਤਾ ਹੋਊਗਾ, ਮਤਲਬ ਕਈ ਵਾਰੀ ਜਦੋਂ ਕਿਸੇ 'ਤੇ ਬਹੁਤ ਜ਼ਿਆਦਾ ਸਵਾਲ ਉੱਠਦੇ ਨੇ ਤਾਂ ਉਹ ਬੰਦਾ ਡਿਪਰੈਸ ਹੋ ਜਾਂਦਾ, ਉਹ ਬੰਦਾ ਨੈਗੇਟਿਵ ਹੋ ਜਾਂਦਾ, ਪਰ ਉੱਥੇ ਤੁਸੀਂ ਨੇ ਆਪਣੇ ਆਪ 'ਚ ਕੁਛ ਬਿਹਤਰ ਕਰਕੇ ਉਹਨਾਂ ਸਾਰੇ ਲੋਕਾਂ ਨੂੰ ਜਵਾਬ ਦੇਣਾ ਹੁੰਦਾ। ਮੈਂ ਇੱਕ ਮੇਰੀ ਫਰੈਂਡ ਆ, ਉਹਦਾ ਜਦੋਂ ਰਿਸ਼ਤਾ ਹੋਇਆ ਸੀਗਾ ਤਾਂ ਉਹਦੇ ਜਿਹੜੇ ਇਨ-ਲਾਜ਼ ਪਰਿਵਾਰ ਆ, ਉਹਨਾਂ ਨੇ ਮਤਲਬ ਕਈ ਰਿਸ਼ਤੇਦਾਰਾਂ ਨੇ ਉਹਦੇ ਲਈ, ਉਸ ਕੁੜੀ ਲਈ ਬੜੀ ਨਾਪਸੰਦਗੀ ਦਿਖਾਈ ਸੀਗੀ। ਉਹਨਾਂ ਨੇ ਕਿਹਾ ਸੀਗਾ ਜੀ ਇਹ ਇੱਦਾਂ ਨਹੀਂ ਹੈਗੇ ਜੀ, ਇਹ ਆਪਣੇ ਮੁਕਾਬਲੇ ਇੱਦਾਂ ਨਹੀਂ ਹੈਗੇ, ਕੁੜੀ ਇੰਨੀ ਸੋਹਣੀ ਨਹੀਂ ਹੈਗੀ ਜੀ, ਕੁੜੀ ਇੱਦਾਂ ਨਹੀਂ ਹੈਗੀ। ਅਤੇ ਹੌਲੀ ਹੌਲੀ ਉਹਨੇ ਆਪਣੀ ਪੜ੍ਹਾਈ ਲਿਖਾਈ ਦੀ, ਉਹਨੇ ਆਪਣੀ ਲਿਆਕਤ ਦੀ ਇੱਦਾਂ ਮਤਲਬ ਵਰਤੋਂ ਕੀਤੀ, ਆਪਾਂ ਕਹਿ ਦਈਏ ਕਿ ਇੱਦਾਂ ਉਹਨੇ ਆਪਣੀ ਲਿਆਕਤ ਨੂੰ, ਆਪਣੀ ਪੜ੍ਹਾਈ ਲਿਖਾਈ ਨੂੰ ਯੂਜ਼ ਕੀਤਾ ਕਿ ਅੱਜ ਉਹ ਆਪਣੇ ਸਾਰੇ ਰਿਸ਼ਤੇਦਾਰਾਂ 'ਚ ਵੱਖਰੀ ਦਿਖਦੀ ਹੈ ਅਤੇ ਹਰ ਬੰਦਾ ਉਹਦਾ ਹਰ ਰਿਸ਼ਤੇਦਾਰਾਂ ਨੂੰ ਆ ਕੇ ਇਹੀ ਕਹਿੰਦਾ ਕਿ ਜੇ ਸਾਡੇ ਕੱਲ੍ਹ ਨੂੰ ਬੱਚਿਆਂ ਲਈ ਕੋਈ ਰਿਸ਼ਤਾ ਆਵੇ ਤਾਂ ਤੇਰੇ ਵਰਗੀ ਕੁੜੀ ਹੋਣੀ ਚਾਹੀਦੀ ਆ। ਅਤੇ ਉੱਥੇ ਉਹ ਕੁੜੀ ਡਿਪਰੈਸ ਨਹੀਂ ਹੋਈ, ਉਹ ਨੈਗੇਟਿਵ ਨਹੀਂ ਹੋਈ, ਉਹਨੇ ਉਹਨਾਂ ਲੋਕਾਂ ਦੀਆਂ ਗੱਲਾਂ ਨੂੰ ਲੈ ਕੇ ਸਾਰੀ ਜ਼ਿੰਦਗੀ ਸੋਚਿਆ ਨਹੀਂ ਹੈਗਾ, ਉਹ ਲੋਕਾਂ ਦੇ ਓਪੀਨੀਅਨ ਲੈ ਕੇ ਬੈਠੀ ਨਹੀਂ ਹੈਗੀ, ਉਹਨੇ ਆਪਣੇ ਆਪ 'ਚ ਕੁਛ ਬਿਹਤਰ ਕੀਤਾ। ਮੈਨੂੰ ਇੱਕ ਕੁੜੀ ਜਾਣਦੀ ਹੈ ਅਤੇ ਉਹਦੇ ਹਸਬੈਂਡ ਨਾਲ ਉਹਦੀ ਥੋੜ੍ਹੇ ਜਿਹੇ ਪ੍ਰੋਬਲਮ ਚੱਲਦੀ ਹੈ, ਜਿਵੇਂ ਉਹ ਥੋੜ੍ਹੇ ਜਿਹੇ ਕਿਸੇ ਗਲਤ ਆਦਤ ਦਾ ਸ਼ਿਕਾਰ ਨੇ। ਤਾਂ ਉਹ ਜਦੋਂ ਵੀ ਗੱਲ ਕਰੂਗੀ, ਇੰਨੀ ਹੱਸ ਕੇ ਗੱਲ ਕਰੂਗੀ ਔਰ ਹਮੇਸ਼ਾ ਕਹੂਗੀ ਕਿ ਮੈਂ ਬਿਲਕੁਲ ਇਹਨਾਂ ਚੀਜ਼ਾਂ 'ਤੇ ਨਹੀਂ ਧਿਆਨ ਦਿੰਦੀ। ਮੈਨੂੰ ਇਹ ਹੁੰਦਾ, ਉਹ ਬੁਟੀਕ ਚਲਾਉਂਦੀ ਆ ਅਤੇ ਉਹਨੂੰ ਹੁੰਦਾ ਹੈ ਕਿ ਮੈਂ ਆਪਣਾ ਕੰਮ ਕਰਾਂ, ਮੈਂ ਆਪਣੇ ਬੱਚਿਆਂ ਨੂੰ ਪਾਲਾਂ, ਮੈਂ ਆਪਣੇ ਆਪ 'ਚ ਜੋ ਬਿਹਤਰ ਕਰ ਸਕਦੀ ਹਾਂ ਮੈਂ ਉਹ ਕਰਾਂ। ਤੁਸੀਂ ਜਦੋਂ ਵੀ ਕੋਈ ਤੁਹਾਨੂੰ ਤੰਗ ਕਰਦਾ, ਤੰਗ ਕਰਨ ਵਾਲੇ ਸਾਰੀ ਜਗ੍ਹਾ ਹੀ ਹੁੰਦੇ ਆ, ਤੁਹਾਡੇ ਕੰਮਾਂ 'ਤੇ ਵੀ ਨੇ, ਤੁਹਾਡੇ ਘਰਾਂ 'ਚ ਵੀ ਨੇ, ਬਾਹਰ ਵੀ ਨੇ, ਇੱਧਰ ਵੀ ਬੈਠੇ ਨੇ, ਉੱਧਰ ਵੀ ਬੈਠੇ ਨੇ, ਚਾਰੋਂ ਤਰਫ ਹੀ ਨੇ। ਤੁਹਾਡਾ ਸਾਥ ਦੇਣ ਵਾਲਾ ਸੌ 'ਚੋਂ ਇੱਕ ਬੰਦਾ ਹੁੰਦਾ ਅਤੇ ਤੁਹਾਨੂੰ ਤੰਗ ਕਰਨ ਵਾਲੇ ਕਈ ਵਾਰੀ ਨੱਬੇ ਬੰਦੇ ਹੁੰਦੇ ਆ। ਅਤੇ ਤੁਸੀਂ ਉਹਨਾਂ ਬੰ ਲੋਕਾਂ ਤੋਂ ਘਬਰਾਉਣਾ ਨਹੀਂ ਹੁੰਦਾ। ਕਈ ਵਾਰੀ ਸਾਡੇ ਅੰਦਰ ਇੰਨੀਆਂ ਚੰਗੀਆਂ ਚੀਜ਼ਾਂ ਪਈਆਂ ਹੁੰਦੀਆਂ ਨੇ ਕਿ ਅਸੀਂ ਲੋਕਾਂ ਵੱਲੋਂ ਬੋਲੇ ਹੋਏ ਕੂੜ ਕਬਾੜ ਨਾਲ ਹੀ ਆਪਣਾ ਦਿਲ ਆ ਜਿਹੜਾ ਇੰਨਾ ਭਾਰਾ ਕਰ ਲੈਂਦੇ ਹਾਂ ਕਿ ਉਹ ਚੰਗੀਆਂ ਚੀਜ਼ਾਂ ਉਹਨਾਂ ਦੇ ਥੱਲੇ ਦਬ ਜਾਂਦੀਆਂ ਨੇ ਅਤੇ ਸਾਨੂੰ ਪਤਾ ਹੀ ਨਹੀਂ ਲੱਗਦਾ। ਤੁਸੀਂ ਆਪਣੀਆਂ ਉਹ ਚੰਗੀਆਂ ਚੀਜ਼ਾਂ ਨੂੰ ਨਹੀਂ ਦਬਣ ਦੇਣਾ ਹੁੰਦਾ। ਜੇ ਤੁਸੀਂ ਚੰਗੇ ਪੜ੍ਹੇ ਲਿਖੇ ਹੋ, ਹੋਰ ਪੜ੍ਹਾਈ ਕਰੋ, ਆਪਣੀ ਮਿਹਨਤ ਨਾਲ ਜ਼ਿੰਦਗੀ 'ਚ ਕੁਛ ਅਚੀਵ ਕਰੋ। ਜੇ ਤੁਸੀਂ ਚੰਗੇ ਪੜ੍ਹੇ ਲਿਖੇ ਵੀ ਨਹੀਂ ਹੈਗੇ ਨਾ, ਕੋਈ ਨਾ ਕੋਈ ਸਕਿੱਲ ਤਾਂ ਸਾਰਿਆਂ 'ਚ ਹੀ ਹੁੰਦਾ। ਜੇ ਸਾਰੇ ਲੋਕ ਤੁਹਾਨੂੰ ਥੱਲੇ ਸਿੱਟਣ 'ਤੇ ਲੱਗੇ ਹੋਏ ਨੇ, ਤਾਂ ਤੁਸੀਂ ਆਪਣੇ ਆਪ ਦੇ ਇੰਨੇ ਕੁ ਸਕੇ ਰਹੋ ਕਿ ਮੈਂ ਇਹਨਾਂ ਲੋਕਾਂ ਦੀ ਚੱਲਣ ਨਹੀਂ ਦੇਣੀ, ਮੈਂ ਇਹਨਾਂ ਲੋਕਾਂ ਤੋਂ ਉੱਪਰ ਉੱਠ ਕੇ ਦਿਖਾਉਣਾ, ਮੈਂ ਉਹ ਕਰਕੇ ਦਿਖਾਉਣਾ ਜੋ ਮੇਰੇ ਹੱਥ 'ਚ ਹੈ। ਮੈਂ ਪ੍ਰਿਯੰਕਾ ਚੋਪੜਾ ਹੁਣਾਂ ਦੇ ਜਿਹੜੇ ਸਪੀਚ ਹੁੰਦੇ ਨੇ ਉਹ ਬਹੁਤ ਜ਼ਿਆਦਾ ਸੁਣਦੀ ਹਾਂ। ਉਹਦੇ 'ਚ ਜਿਵੇਂ ਮੈਂ ਕੱਲ੍ਹ ਹੀ ਸੁਣਦੀ ਪਈ ਸੀ, ਉਹਨਾਂ ਨੇ ਇੱਕ ਬੜੀ ਸੋਹਣੀ ਗੱਲ ਕਹੀ। ਉਹ ਕਹਿੰਦੇ ਵੀ ਜਦੋਂ ਕੋਈ ਬੰਦਾ ਚਾਹੁੰਦਾ ਏ ਕਿ ਤੁਹਾਡੀ ਚਾਬੀ ਉਹਦੇ ਹੱਥ 'ਚ ਆ ਜਾਵੇ, ਮਤਲਬ ਉਹ ਆਪਣੇ ਮੂਡ ਦੇ ਹਿਸਾਬ ਨਾਲ ਤੁਹਾਡੇ ਤੁਹਾਨੂੰ ਟਰੀਟ ਕਰਦਾ, ਫਿਰ ਉਹ ਚਾਹੁੰਦਾ ਕਿ ਤੁਹਾਡਾ ਮੂਡ ਵੀ ਖਰਾਬ ਹੋਵੇ, ਤੁਸੀਂ ਉਹਦੇ 'ਤੇ ਕੋਈ ਰਿਐਕਸ਼ਨ ਦੇਵੋ, ਤੁਸੀਂ ਉਹਦੇ ਨਾਲ ਸਾਰਾ ਦਿਨ ਉਲਝਦੇ ਰਹੋ, ਤੁਸੀਂ ਉਹਦੇ ਬਾਰੇ ਹੀ ਸਾਰਾ ਦਿਨ ਸੋਚਦੇ ਰਹੋ, ਤੁਸੀਂ ਉਹਦੀਆਂ ਗੱਲਾਂ ਨਾਲ ਹੀ ਸਾਰਾ ਦਿਨ ਕੁੜਦੇ ਰਹੋ। ਤਾਂ ਉਹ ਕਹਿੰਦੇ ਕਿ ਉੱਥੇ ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਉਸ ਬੰਦੇ ਤੋਂ ਜਿੱਤਣਾ ਹੈ, ਤਾਂ ਤੁਸੀਂ, ਜਿਵੇਂ ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਕਿ ਸਭ ਤੋਂ ਵੱਡਾ ਰਿਐਕਸ਼ਨ ਹੁੰਦਾ ਨੋ ਰਿਐਕਸ਼ਨ। ਤੁਸੀਂ ਉਹਦੇ 'ਤੇ ਕੋਈ ਰਿਐਕਸ਼ਨ ਨਹੀਂ ਦੇਣਾ ਹੁੰਦਾ। ਕਿੱਥੇ ਉਹ ਬੰਦਾ ਤੁਹਾਨੂੰ ਤੰਗ ਕਰਨਾ ਚਾਹੁੰਦਾ, ਕਿੱਥੇ ਤੁਸੀਂ ਉਹਨੂੰ ਤੰਗ ਕਰ ਰਹੇ ਹੋ ਕਿ ਮੈਨੂੰ ਫਰਕ ਹੀ ਕੋਈ ਨਹੀਂ ਪੈਂਦਾ ਪਿਆ। ਉਹਦੀ ਬਜਾਏ ਜਿਹੜਾ ਸਮਾਂ ਤੁਸੀਂ ਉਹਦੀਆਂ ਗੱਲਾਂ 'ਤੇ ਕੁੜਨ 'ਤੇ ਲਾਉਣਾ, ਉਹਨੂੰ ਜਵਾਬ ਦੇਣ 'ਤੇ ਲਾਉਣਾ, ਉਹਦੀ ਬਜਾਏ ਉਹੀ ਸਮਾਂ ਤੁਸੀਂ ਆਪਣੇ ਆਪ 'ਤੇ ਲਾਉਣਾ ਹੁੰਦਾ। ਇਹਦੇ ਵਿੱਚ ਤੁਹਾਨੂੰ ਕੋਈ ਕੁਛ ਵੀ ਕਹੀ ਜਾਵੇ, ਜਿਹੜੇ ਲੋਕ ਲੋਕਾਂ ਦੀ ਪਰਵਾਹ ਨਹੀਂ ਕਰਦੇ, ਆਪਣੀ ਸਿਹਤ ਦਾ, ਆਪਣੀ ਮਾਨਸਿਕ ਸਿਹਤ ਦਾ, ਆਪਣੇ ਕਰੀਅਰ, ਇਹਨਾਂ ਸਾਰੀਆਂ ਚੀਜ਼ਾਂ 'ਚ ਜ਼ਿਆਦਾ ਐਕਟਿਵ ਹੁੰਦੇ ਨੇ, ਜ਼ਿਆਦਾ ਧਿਆਨ ਰੱਖਦੇ ਨੇ, ਬਜਾਏ ਇਸ ਚੀਜ਼ ਦੇ ਕਿ ਮੈਨੂੰ ਘਰ 'ਚ ਕਿਹਨੇ ਕੀ ਕੀ ਕਿਹਾ, ਮੈਨੂੰ ਬਾਹਰ ਕਿਹਨੇ ਕੀ ਕਿਹਾ, ਮੇਰੇ ਕੰਮ ਵਾਲੀ ਜਗ੍ਹਾ 'ਤੇ ਕਿਹਨੇ ਕੀ ਕਿਹਾ। ਉਹ ਚੀਜ਼ਾਂ ਦੀ ਬਜਾਏ ਜਿਹੜੇ ਲੋਕ ਆਪਣੇ ਆਪ 'ਤੇ ਮਿਹਨਤ ਕਰਦੇ ਨੇ, ਕਾਮਯਾਬ ਹੋ ਕੇ ਦਿਖਾਉਂਦੇ ਆ ਨਾ ਦੁਨੀਆ ਨੂੰ, ਗੱਲਾਂ ਹਮੇਸ਼ਾ ਉਹਨਾਂ ਲੋਕਾਂ ਬਾਰੇ ਹੁੰਦੀਆਂ ਨੇ ਜਿਹੜੇ ਲੋਕ ਘਰਾਂ ਦੇ ਵਿੱਚ ਆਪਣਿਆਂ ਤੋਂ ਕੁਝ ਗੱਲਾਂ ਸੁਣ ਕੇ, ਬਾਹਰਲਿਆਂ ਤੋਂ ਕੁਝ ਗੱਲਾਂ ਸੁਣ ਕੇ ਸਾਰਾ ਦਿਨ ਸਿਰ ਬੰਨ੍ਹ ਕੇ ਪਏ ਰਹਿੰਦੇ ਨੇ, ਡਿਪਰੈਸ਼ਨ ਦੀਆਂ ਦਵਾਈਆਂ ਖਾਣ ਲੱਗ ਜਾਂਦੇ ਨੇ, ਜਾਂ ਫਿਰ ਸਾਰਾ ਦਿਨ ਰੋਂਦਿਆਂ ਉਦਾਸ ਰਹਿੰਦਿਆਂ ਹੀ ਕੱਢ ਦਿੰਦੇ ਨੇ। ਉਹਨਾਂ ਲੋਕਾਂ ਦਾ ਕਿਸੇ ਇਤਿਹਾਸ 'ਚ ਕੋਈ ਜ਼ਿਕਰ ਨਹੀਂ ਆਉਂਦਾ ਜ਼ਿੰਦਗੀ 'ਚ। ਇੱਕ ਲੇਡੀ ਆ, ਉਹਦਾ ਇੱਕ ਕੋਸਮੈਟਿਕਸ ਦਾ ਇੱਕ ਬ੍ਰਾਂਡ ਆ। ਉਹਨਾਂ ਦੀ ਇੱਕ ਦਿਨ ਮੈਂ ਕਹਾਣੀ ਸੁਣ ਰਹੀ ਸੀ। ਉਹ ਸਿਰਫ ਅੱਠ ਪੜ੍ਹੇ ਹੋਏ ਨੇ ਅਤੇ ਅੱਠ ਪੜ੍ਹਨ ਤੋਂ ਬਾਅਦ ਵੀ ਅੱਜ ਉਹਨਾਂ ਕੋਲੇ ਮੇਰੇ ਖਿਆਲ ਤਿੰਨ ਜਾਂ ਚਾਰ ਹਜ਼ਾਰ ਕਰੋੜ ਦੀ ਇੱਕ ਕੰਪਨੀ ਆ। ਉਹਨਾਂ ਨੇ ਆਪਣੇ ਹੁਨਰ 'ਤੇ ਮਿਹਨਤ ਕੀਤੀ ਸਾਰੀ ਜ਼ਿੰਦਗੀ। ਉਹ ਕਹਿੰਦੇ ਵੀ ਮੈਨੂੰ ਮੇਕਅਪ ਕਰਨ ਦਾ ਬਹੁਤ ਸ਼ੌਂਕ ਸੀਗਾ ਅਤੇ ਮੈਂ ਉਸੇ ਆਪਣੀ ਸਪੈਸ਼ਲਿਟੀ ਨੂੰ ਯੂਜ਼ ਕੀਤਾ ਅਤੇ ਅੱਜ ਉਹਨਾਂ ਦਾ ਇੱਕ ਕੋਸਮੈਟਿਕਸ ਦਾ ਬ੍ਰੈਂਡ ਆ। ਤੁਹਾਨੂੰ ਜਿਹੜੀ ਚੀਜ਼ ਵਧੀਆ ਲੱਗਦੀ ਆ, ਜਦੋਂ ਤੁਹਾਨੂੰ ਜ਼ਿਆਦਾ ਕਿਸੇ ਤੋਂ ਲੱਗਦਾ ਨਾ ਕਿ ਮੇਰੇ ਲਈ ਸਾਰਾ ਮਾਹੌਲ ਬੜਾ ਨੋਨ ਸਪੋਰਟਿਵ ਆ, ਉਦੋਂ ਤੁਸੀਂ ਸੱਚੀ ਆਪਣੇ ਆਪ 'ਤੇ ਜ਼ਿਆਦਾ ਮਿਹਨਤ ਕਰੋ। ਉਦੋਂ ਤੁਹਾਨੂੰ ਸੱਚੀ ਜ਼ਿਆਦਾ ਖੜ੍ਹੇ ਹੋਣ ਦੀ ਲੋੜ ਹੁੰਦੀ ਆ, ਜ਼ਿਆਦਾ ਕੁਛ ਜ਼ਿੰਦਗੀ 'ਚ ਅਚੀਵ ਕਰਨ ਦੀ ਜ਼ਰੂਰਤ ਹੁੰਦੀ ਆ। ਇੱਕ ਮੈਂ ਹਰੇਕ ਨੂੰ ਇੱਕ ਗੱਲ ਕਹਿਣੀ ਚਾਹੂੰਗੀ ਕਿ ਪੈਸਿਆਂ ਦੇ ਜਿਹੜੇ ਫੈਸਲੇ ਨੇ ਨਾ, ਉਹ ਸਹੀ ਕਰਿਆ ਕਰੋ। ਹਮੇਸ਼ਾ ਆਪਣੇ ਕੋਲ ਥੋੜ੍ਹਾ ਜਿਹਾ ਪੈਸਾ ਰੱਖੋ। ਅੱਜ ਕੱਲ੍ਹ ਜਿਹਦੀ ਜੇਬ ਭਾਰੀ ਆ, ਉਹਨੂੰ ਲੋਕ ਬੜੀ ਇੱਜ਼ਤ ਦਿੰਦੇ ਨੇ, ਜ਼ਮਾਨਾ ਇੱਦਾਂ ਦਾ ਹੀ ਹੋ ਗਿਆ। ਗੁਜਰਾਤ ਦੇ ਜਿਹੜੇ ਲੋਕ ਹੁੰਦੇ ਨੇ, ਉਹਨਾਂ ਨੂੰ ਇੱਕ ਬੜੀ ਚੰਗੀ ਆਦਤ ਹੁੰਦੀ ਆ। ਆਪਾਂ ਕਹਿੰਦੇ ਨਾ ਗੁਜਰਾਤੀ ਬੜੇ ਚੰਗੇ ਬਿਜ਼ਨਸਮੈਨ ਹੁੰਦੇ ਨੇ। ਉਹਨਾਂ ਦੀ ਇੱਕ ਆਦਤ ਹੁੰਦੀ ਆ ਕਿ ਜਿਹੜੀਆਂ ਉਹਨਾਂ ਦੀਆਂ ਘਰ 'ਚ ਲੇਡੀਜ਼ ਨੇ, ਜੇ ਉਹ ਕੰਮ ਨਹੀਂ ਵੀ ਕਰਦੀਆਂ ਨਾ, ਉਹ ਤਾਂ ਵੀ ਮਹੀਨੇ ਦਾ ਕੁਛ ਅਮਾਊਂਟ ਆਪਦੇ ਘਰ ਵਾਲਿਆਂ ਤੋਂ ਲੈਂਦੀਆਂ ਨੇ ਕਿ ਇਹ ਸਾਡੇ ਅਕਾਊਂਟ ਦੇ ਵਿੱਚ ਪਵਾਇਆ ਜਾਵੇ। ਹਮੇਸ਼ਾ ਹੀ ਕੋਸ਼ਿਸ਼ ਕਰੋ ਕਿ ਚਾਹੇ ਤੁਸੀਂ ਕਰੋੜਪਤੀ ਘਰ ਦੇ ਵਿੱਚ ਵਿਆਹੇ ਹੋਏ ਹੋ, ਚਾਹੇ ਤੁਹਾਡੇ ਘਰ ਦੇ ਲੱਖਾਂ ਕਮਾਉਂਦੇ ਨੇ, ਕਰੋੜਾਂ ਕਮਾਉਂਦੇ ਨੇ, ਕੋਈ ਮੁੰਡਾ ਵੀ ਆ ਜਿਹੜਾ ਜਿਹਦੇ ਘਰ 'ਚ ਚਾਹੇ ਜਿੰਨਾ ਮਰਜ਼ੀ ਕਾਰੋਬਾਰ ਆ, ਤੁਸੀਂ ਆਪਣੀ ਕਮਾਈ ਆ ਨਾ ਜਿਹੜੀ, ਉਹ ਜ਼ਰੂਰ ਕਰਨੀ ਸਿੱਖੋ। ਕੁੜੀਆਂ ਨੂੰ ਵੀ ਚਾਹੀਦਾ। ਕਈ ਵਾਰੀ ਅਸੀਂ ਕਹਿ ਦਿੰਦੇ ਹਾਂ, ਨਹੀਂ ਨਹੀਂ ਜੀ, ਸਾਡੇ ਤਾਂ ਇੰਨਾ ਰਿਜ਼ਕ ਆ, ਮੈਨੂੰ ਕੀ ਜ਼ਰੂਰਤ ਆ। ਨਹੀਂ ਨਹੀਂ, ਤੁਹਾਡੇ ਅੰਦਰ ਹੌਸਲਾ ਨਾ ਸਿਰਫ ਤੁਹਾਡੀ ਕਮਾਈ ਭਰਦੀ ਆ। ਜੋ ਸਾਡੀ ਜੇਬ 'ਚ ਆ, ਉਹੀ ਸਾਡੀ ਹੈਸੀਅਤ ਦੁਨੀਆ 'ਚ ਹੁੰਦੀ ਆ। ਲੋਕ ਤੁਹਾਨੂੰ ਉਸੇ ਹਿਸਾਬ ਨਾਲ ਇੱਜ਼ਤ ਲੈਂਦੇ ਦਿੰਦੇ ਨੇ। ਜੇ ਤੁਹਾਨੂੰ ਦੁਨੀਆ ਤੋਂ ਇੱਜ਼ਤ ਲੈਣ ਦੀ ਕੋਈ ਪਰਵਾਹ ਨਹੀਂ, ਫਿਰ ਤਾਂ ਚਲੋ ਤੁਸੀਂ ਮਨਮੌਜੀ ਬਣੇ ਰਹੋ। ਪਰ ਜੇ ਸੱਚੀ ਤੁਸੀਂ ਆਪਣੀ ਜਿਹੜੀ ਵਰਥ ਹੈ ਉਹ ਦੇਖਣਾ ਚਾਹੁੰਦੇ ਹੋ, ਤਾਂ ਆਪਣੇ ਲਈ ਥੋੜ੍ਹੇ ਜਿਹੇ ਫੈਸਲੇ ਸੈਲਫਿਸ਼ ਹੋ ਕੇ ਲਿਆ ਕਰੋ। ਉਹ ਇਹੀ ਹੁੰਦੇ ਨੇ ਕਿ ਅਸੀਂ ਲੋਕਾਂ 'ਤੇ ਟਾਈਮ ਨਹੀਂ ਖਰਾਬ ਕਰਨਾ, ਸਾਡੇ 'ਚ ਜਿਹੜੀ ਕੁਆਲਿਟੀ ਆ ਅਸੀਂ ਉਹਦੇ 'ਤੇ ਮਿਹਨਤ ਕਰਨੀ ਆ, ਅਸੀਂ ਉਹਨੂੰ ਪੋਲਿਸ਼ ਕਰਨਾ। ਮੈਂ ਇੰਸਟਾਗ੍ਰਾਮ ਥੋੜ੍ਹਾ ਜਿਹਾ ਦੇਖਦੀ ਰਹਿੰਦੀ ਹਾਂ ਕਦੇ ਕਦੇ, ਉਹਦੇ 'ਤੇ ਬੜੀਆਂ ਸਾਰੀਆਂ ਇੱਦਾਂ ਦੀਆਂ ਰੀਲਸ ਹੁੰਦੀਆਂ ਨੇ ਕਿ ਵੀ ਜੀ ਕੁੜੀ ਮੁੰਡੇ ਨੂੰ ਛੱਡ ਗਈ ਕਿਉਂਕਿ ਮੁੰਡਾ ਗਰੀਬ ਸੀਗਾ, ਅਤੇ ਉੱਥੇ ਇਹ ਨਹੀਂ ਦਿਖਾਉਂਦੇ ਹੈਗੇ ਕਿ ਮੁੰਡੇ ਨੇ ਜਾ ਕੇ ਸੁਸਾਈਡ ਕਰ ਲਿਆ। ਨਹੀਂ, ਉੱਥੇ ਇਹ ਦਿਖਾਉਂਦੇ ਹੁੰਦੇ ਆ ਕਿ ਮੁੰਡੇ ਨੇ ਦਿਨ ਰਾਤ ਮਿਹਨਤ ਕੀਤੀ, ਕੁਛ ਅਚੀਵ ਕੀਤਾ ਅਤੇ ਫਿਰ ਉਸ ਕੁੜੀ ਨੂੰ ਪਛਤਾਵਾ ਹੋਇਆ ਕਿ ਅੱਛਾ ਮੈਂ ਇਹਨੂੰ ਛੱਡਿਆ ਸੀ।
ਤੁਸੀਂ ਇੱਦਾਂ ਦੇ ਬਣੋ ਕਿ ਲੋਕਾਂ ਨੂੰ ਪਛਤਾਵਾ ਹੋਵੇ ਕਿ ਅਸੀਂ ਕਿਹਨੂੰ ਸਾਰੀ ਜ਼ਿੰਦਗੀ ਬੁਰਾ ਕਹਿੰਦੇ ਰਹੇ, ਅਸੀਂ ਕਿਹਨੂੰ ਛੱਡਿਆ, ਅਸੀਂ ਕਿਹਦੀ ਦੋਸਤੀ ਗਵਾਈ, ਅਸੀਂ ਕਿਹਦਾ ਰਿਸ਼ਤਾ ਗਵਾਇਆ। ਤੁਸੀਂ ਇੱਦਾਂ ਦੇ ਬਣਨਾ। ਮੈਂ ਜੇ ਆਪਣੀ ਜ਼ਿੰਦਗੀ ਦੇ ਤਜਰਬੇ ਤੋਂ ਵੀ ਤੁਹਾਨੂੰ ਕਹਾਂ ਨਾ, ਮੈਨੂੰ ਇਹ ਬਹੁਤ ਭੈੜੀ ਆਦਤ ਵੀ ਤੁਹਾਡੇ ਮੁਤਾਬਕ ਹੋ ਸਕਦੀ ਹੈ, ਪਰ ਮੈਨੂੰ ਲੱਗਦਾ ਕਿ ਮੇਰੀ ਇਸੇ ਆਦਤ ਨੇ ਮੈਨੂੰ ਸਭ ਤੋਂ ਜ਼ਿਆਦਾ ਖੁਸ਼ ਰੱਖਿਆ ਕਿ ਵੀ ਮੈਂ ਕਿਸੇ ਨੂੰ ਦਸ ਵਾਰ ਮਾਫ ਕਰਕੇ ਫਿਰ ਇੱਕ ਵਾਰੀ ਮੇਰਾ ਮਨ ਇੱਦਾਂ ਦਾ ਬਣ ਜਾਂਦਾ ਵੀ ਨਹੀਂ, ਹੁਣ ਨਹੀਂ, ਮਤਲਬ ਹੁਣ ਜੋ ਮਰਜ਼ੀ ਹੋ ਜਾਵੇ, ਹੁਣ ਮੈਂ ਇਸ ਬੰਦੇ ਤੇ ਆਪਣੇ ਰਿਸ਼ਤੇ 'ਚ ਇੱਕ ਲਕੀਰ ਖਿੱਚਤੀ ਤੇ ਨਾ ਮੈਂ ਹੁਣ ਉਸ ਪਾਰ ਜਾਣਾ ਤੇ ਨਾ ਮੈਂ ਇਹਨੂੰ ਇਸ ਪਾਰ ਆਉਣ ਦੇਣਾ। ਉਸ ਤੋਂ ਬਾਅਦ ਮੇਰਾ ਪੂਰਾ ਜਿਹੜਾ ਕੰਮ ਹੁੰਦਾ ਉਹ ਆਪਣੇ ਆਪ 'ਤੇ ਮਿਹਨਤ ਕਰਨ ਦਾ ਹੁੰਦਾ। ਤੇ ਤੁਸੀਂ ਡਰਾਈਵਿੰਗ ਸਿੱਖੋ, ਤੁਸੀਂ ਮਨੀ ਮੈਨੇਜਮੈਂਟ ਸਿੱਖੋ, ਤੁਸੀਂ ਪੋਜ਼ੀਟਿਵ ਰਹੋ। ਆਪਾਂ ਪ੍ਰੋਬਲਮਸ ਬਾਰੇ ਵੀ ਗੱਲਾਂ ਕਰਿਆ ਕਰਾਂਗੇ, ਪਰ ਮੈਨੂੰ ਲੱਗਦਾ ਕਿ ਅੱਜ ਕੱਲ੍ਹ ਜਿੰਨੇ ਸਾਡੇ ਜਿਹੜੇ ਮੈਂਟਲ ਪ੍ਰੈਸ਼ਰ ਨੇ, ਜਿੰਨੇ ਜ਼ਿਆਦਾ ਮਾਨਸਿਕ ਪਰੇਸ਼ਾਨੀਆਂ ਨੇ, ਡਿਪਰੈਸ਼ਨ ਨੇ, ਉਹਨਾਂ 'ਚੋਂ ਜੇ ਅਸੀਂ ਸਹੀ ਰਹਿਣਾ ਤਾਂ ਅਸੀਂ ਪੋਜ਼ੀਟਿਵ ਗੱਲਾਂ ਕਰਨੀਆਂ ਨੇ, ਅਸੀਂ ਪੋਜ਼ੀਟਿਵ ਲੋਕਾਂ ਨੂੰ ਸੁਣਨਾ ਹੈ। ਤੇ ਅੱਜ ਹੀ ਡਾਕਟਰ ਹਰਸ਼ਿੰਦਰ ਕੌਰ ਹੁਣਾਂ ਨੇ, ਆਪਾਂ ਗੱਲ ਖਤਮ ਇੱਥੇ ਹੀ ਕਰਦੇ ਹਾਂ, ਕਿ ਉਹਨਾਂ ਨੇ ਇੱਕ ਵੀਡੀਓ ਪਾਈ ਹੋਈ ਸੀ। ਉਹ ਕਹਿੰਦੇ ਕਿ ਮੈਂ ਆਪਣੇ ਪੈਂਤੀ ਸਾਲ ਦੇ ਡਾਕਟਰੀ ਦੇ ਕਰੀਅਰ 'ਚ ਇੱਕ ਚੀਜ਼ ਦੇਖੀ ਆ ਕਿ ਵੀ ਜਿੰਨਾ ਲੋਕਾਂ ਨੂੰ ਕੈਂਸਰ ਪੇਸ਼ੈਂਟਸ ਨੂੰ ਡਾਕਟਰ ਜਵਾਬ ਦੇ ਦਿੰਦੇ ਆ ਕਿ ਤੁਹਾਡੇ ਕੋਲ ਤਿੰਨ ਮਹੀਨੇ ਆ, ਤੁਹਾਡੇ ਕੋਲ ਦੋ ਹਫ਼ਤੇ ਆ, ਕਹਿੰਦੇ ਵੀ ਮੈਂ ਉਹਨਾਂ ਨੂੰ ਵੀ ਦਸ ਦਸ ਸਾਲ ਜਿਉਂਦੇ ਦੇਖਿਆ ਤੇ ਉਹ ਕਿਸ ਚੀਜ਼ ਕਰਕੇ? ਪੋਜ਼ੀਟਿਵਿਟੀ ਕਰਕੇ। ਕਹਿੰਦੇ ਉਹ ਹਮੇਸ਼ਾ ਕਹਿੰਦੇ ਹੁੰਦੇ ਕੋਈ ਗੱਲ ਨਹੀਂ ਜੀ, ਕੈਂਸਰ ਵੀ ਬੁਖਾਰ ਵਰਗਾ ਹੀ ਹੁੰਦਾ, ਕੋਈ ਚੱਕਰ ਨਹੀਂ ਜੇ ਹੋ ਗਿਆ। ਮਤਲਬ ਉਹਨਾਂ ਨੇ ਕਦੀ ਇਹ ਨਹੀਂ ਕਿਹਾ ਹੁੰਦਾ ਵੀ ਮੇਰੇ ਨਾਲ ਹੀ ਕਿਉਂ ਹੋ ਗਿਆ। ਤੁਸੀਂ ਜਦੋਂ ਵੀ ਤੁਹਾਡੇ ਨਾਲ ਕੋਈ ਮਾੜਾ ਵਿਹਾਰ ਕਰਦਾ, ਜਦੋਂ ਵੀ ਤੁਹਾਡੇ ਬਾਰੇ ਕੋਈ ਕਿਸੇ ਨੂੰ ਬੁਰਾ ਕਹਿੰਦਾ ਜਾਂ ਤੁਹਾਡਾ ਕੋਈ ਬੁਰਾ ਲੋਚਦਾ ਏ, ਤਾਂ ਉੱਥੇ ਤੁਸੀਂ ਇਹ ਨਹੀਂ ਸੋਚਣਾ ਕਦੇ ਵੀ ਬੈਠ ਕੇ। ਮੈਂ ਸੱਚੀ ਕਹਿੰਦੀ ਹਾਂ ਕਿ ਮੈਂ ਇਹ ਚੀਜ਼ ਜ਼ਿੰਦਗੀ 'ਚ ਕਦੇ ਨਹੀਂ ਸੋਚੀ ਕਿ ਮੇਰੇ ਨਾਲ ਹੀ ਕਿਉਂ। ਮੈਂ ਹਮੇਸ਼ਾ ਇਹ ਸੋਚਦੀ ਹੁੰਦੀ ਹਾਂ ਕਿ ਨਹੀਂ, ਮਤਲਬ ਚਾਹੇ ਜਿੱਦ ਕਹਿ ਲਓ ਇਸ ਚੀਜ਼ ਨੂੰ ਕਿ ਮੈਂ ਬਈ ਇਸ ਬੰਦੇ ਨੂੰ ਦਿਖਾਉਣਾ ਹੈ ਕਿ ਵੀ ਤੂੰ ਕਿਹਦੇ ਨਾਲ ਮਾੜਾ ਵਿਹਾਰ ਕੀਤਾ, ਤੂੰ ਕਿਹਦੇ ਬਾਰੇ ਮਾੜਾ ਸੋਚਿਆ, ਹੈ ਨਾ। ਮੈਨੂੰ ਉੱਥੇ ਇਹ ਹੁੰਦਾ ਕਿ ਮੈਂ ਹੋਰ ਆਪਣੇ ਆਪ 'ਚ ਕੀ ਬੈਟਰ ਕਰਾਂ। ਮੈਂ ਕਦੇ ਉਸ ਚੀਜ਼ ਦਾ ਡਿਪਰੈਸ਼ਨ ਨਹੀਂ ਲਿਆ, ਕਦੇ ਉਸ ਚੀਜ਼ ਦਾ ਸਟਰੈਸ ਨਹੀਂ ਲਿਆ। ਮੈਨੂੰ ਹੁੰਦਾ ਕਿ ਮੈਂ ਹੋਰ ਬਿਹਤਰ ਕਰਕੇ ਦਿਖਾਵਾਂ। ਮੈਨੂੰ ਇਹ ਨਾ ਲੱਗੇ ਕਦੀ ਵੀ ਕਿ ਜੋ ਇਹਨੇ ਮੇਰੇ ਬਾਰੇ ਕਿਹਾ, ਜੋ ਇਹਨੇ ਮਾਰੀ ਮੇਰੇ ਬਾਰੇ ਸੋਚਿਆ, ਇਹ ਸਹੀ ਆ। ਨਹੀਂ, ਇਹਨੂੰ ਹਮੇਸ਼ਾ ਕੱਲ੍ਹ ਨੂੰ ਇਹ ਚੀਜ਼ ਰਿਅਲਾਈਜ਼ ਹੋਵੇ ਕਿ ਉਹ ਮੈਂ ਗਲਤ ਹਾਂ, ਮੈਂ ਇੱਕ ਚੰਗਾ ਬੰਦਾ ਗਵਾਇਆ, ਮੈਂ ਇੱਕ ਚੰਗਾ ਰਿਸ਼ਤਾ ਗਵਾਇਆ। ਤੇ ਤੁਸੀਂ ਲੋਕਾਂ ਦੇ ਅੰਦਰ ਉਹੀ ਪਛਤਾਵਾ ਭਰਨਾ ਕਿ ਵੀ ਤੁਸੀਂ ਇੰਨੇ ਉੱਚੇ ਬਣੋ ਕਿ ਪਹਿਲਾਂ ਤਾਂ ਤੁਸੀਂ ਉਹਨਾਂ ਦੀ ਪਹੁੰਚ ਚੋਂ ਬਾਹਰ ਹੋ ਜਾਓ, ਤੇ ਦੂਜਾ ਤੁਸੀਂ ਉਹਨਾਂ ਦੀ ਹੈਸੀਅਤ ਚੋਂ ਬਾਹਰ ਹੋ ਜਾਓ, ਤੀਜਾ ਤੁਸੀਂ ਉਹਨਾਂ ਦੇ ਜਦੋਂ ਰਿਸ਼ਤੇ ਚੋਂ ਵੀ ਬਾਹਰ ਹੋਵੋ ਨਾ, ਤਾਂ ਉਹ ਲੋਕ ਸੱਚੀ ਸੋਚਣ ਕਿ ਕਾਸ਼ ਮੈਂ ਇਹਦੇ ਨਾਲ ਕੁਛ ਮਾੜਾ ਨਾ ਕੀਤਾ ਹੁੰਦਾ।
ਤੇ ਅੱਜ ਦੇ ਸਮੇਂ ਦੇ ਵਿੱਚ ਖੁਸ਼ ਰਹਿਣਾ ਬਹੁਤ ਵੱਡੀ ਚੀਜ਼ ਹੈ। ਮੈਂ ਇੰਨੇ ਲੋਕਾਂ ਨੂੰ ਮਿਲਦੀ ਹਾਂ ਨਾ, ਪਰਸੋਂ ਹੀ ਅਸੀਂ ਇੱਕ ਸਾਈਕੈਟਰਿਸਟ ਨੇ ਉਹਨਾਂ ਨੂੰ ਇੰਟਰਵਿਊ ਕੀਤਾ, ਉਹ ਕਹਿੰਦੇ ਕਿ ਜਿੰਨੇ ਅਮੀਰ ਦੁਖੀ ਨੇ ਨਾ, ਓਨਾ ਦੁਨੀਆ 'ਚ ਕੋਈ ਦੁਖੀ ਨਹੀਂ ਹੁੰਦਾ। ਉਸ ਤੋਂ ਵੱਧ ਇੱਕ ਫਰੂਟ ਦੀ ਰੇਹੜੀ ਲਾਉਣ ਵਾਲਾ ਖੁਸ਼ ਆ, ਉਸ ਤੋਂ ਵੱਧ ਇੱਕ ਗੋਲ ਗੱਪੇ ਵੇਚਣ ਵਾਲਾ ਖੁਸ਼ ਆ, ਦੋ ਕਮਰਿਆਂ ਦੇ ਘਰ ਵਿੱਚ ਰਹਿਣ ਵਾਲਾ ਬੰਦਾ ਖੁਸ਼ ਆ। ਤੇ ਖੁਸ਼ ਤੁਸੀਂ ਕਿਸੇ ਵੀ ਸਟੇਜ 'ਤੇ ਰਹਿ ਸਕਦੇ ਹੋ, ਪਰ ਜ਼ਿੰਦਗੀ 'ਚ ਕਦੇ ਵੀ ਇੱਕ ਇੱਕ ਸਟੈਪ ਅੱਗੇ ਲੈਣ ਤੋਂ ਗੁਰੇਜ਼ ਨਾ ਕਰੋ। ਆਪਣੇ ਆਪ 'ਚ ਜੋ ਬਿਹਤਰ ਕਰ ਸਕਦੇ ਹੋ, ਦੁਨੀਆ 'ਤੇ ਇੱਕ ਵਾਰ ਆਏ ਹੋ, ਸਭ ਕੁਛ ਐਕਸਪੀਰੀਅੰਸ ਕਰੋ, ਇਸ ਦੁਨੀਆ 'ਤੇ ਖੁਸ਼ੀ ਨਾਲ ਜਿਉਵੋ, ਸੈਰਾਂ ਕਰੋ, ਘੁੰਮੋ ਫਿਰੋ, ਆਪਣੀ ਪਸੰਦ ਦੀਆਂ ਕੁਛ ਚੀਜ਼ਾਂ ਕਰੋ। ਤੇ ਤੁਹਾਡਾ ਵੀ ਧਰਤੀ 'ਤੇ ਓਨਾ ਹੀ ਹਿੱਸਾ ਹੈ ਜਿੰਨਾ ਕਿ ਬਾਕੀ ਸਾਰੇ ਲੋਕਾਂ ਦਾ। ਤੇ ਇੱਕ ਅਖੀਰ 'ਤੇ ਬਸ ਮੈਂ ਇੱਕੋ ਗੱਲ ਕਹੂੰਗੀ ਕਿ ਬਈ ਇੱਦਾਂ ਦੇ ਬੰਦੇ ਬਣੋ ਕਿ ਤੁਹਾਡੇ ਸੁਭਾਅ ਨਾਲ ਕਦੀ ਕਿਸੇ ਦਾ ਦਿਲ ਨਾ ਦੁਖੇ ਤੇ ਤੁਹਾਡੇ ਲਈ ਕਿਸੇ ਦੇ ਮਨ 'ਚ ਕਦੀ ਬਦਦੁਆ ਨਾ ਨਿਕਲੇ। ਇਹੀ ਸਭ ਤੋਂ ਸੋਹਣੀ ਜ਼ਿੰਦਗੀ ਹੁੰਦੀ ਆ। ਬਾਕੀ ਅਸੀਂ ਕਿਸੇ ਤੋਂ ਕੀ ਲੈਣਾ, ਕਹਿੰਦੇ ਕੰਧ ਤੋਂ ਪਾਰ ਜਹਾਨ ਮਰੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਤੇ ਇੱਦਾਂ ਦੇ ਬੰਦੇ ਅਸੀਂ ਬਣਨਾ ਤੇ ਆਪਣੇ ਆਪ ਨੂੰ ਸੋਹਣੇ ਬਣਾਓ। ਸੋਹਣੇ ਹੋਣ ਦਾ ਮਤਲਬ ਹੈ ਚਿਹਰਿਆਂ ਤੋਂ ਸੋਹਣੇ ਨਹੀਂ, ਆਪਣੇ ਆਪ ਨੂੰ ਅੰਦਰੋਂ ਸੋਹਣੇ ਬਣਾਈਏ। ਜਿੱਦਣ ਇੱਕ ਵੀ ਬੰਦਾ ਇਹ ਕੋਸ਼ਿਸ਼ ਕਰਨੀ ਸ਼ੁਰੂ ਕਰੂਗਾ ਨਾ ਕਿ ਆਪਣੇ ਆਪ ਨੂੰ ਮੈਂ ਅੰਦਰੋਂ ਸੋਹਣਾ ਬਣਾਉਣਾ, ਤੁਸੀਂ ਦੇਖਿਓ ਉਸ ਦਿਨ ਸਾਰੀ ਦੁਨੀਆ ਸੋਹਣੀ ਲੱਗਣ ਲੱਗ ਜਾਂਦੀ ਆ, ਉਸ ਦਿਨ ਸਾਰੀ ਦੁਨੀਆ ਸੋਹਣੀ ਹੋ ਜਾਂਦੀ ਆ। ਤੇ ਇਹੀ ਅੱਜ ਦਾ Program : Aitwaar ਸੀਗਾ। ਅਗਲੀ ਵਾਰ ਆਪਾਂ ਫਿਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।